ਲੈ ਨੀ ਭੂਆ, ਖੜੀ ਹੋ, ਦੁੱਧ ਪੀ।
ਆਏ ਹਾਏ, ਬਾਹਲਾ ਹੀ ਟਾਈਮ ਜਲਾਤਾ।
ਨਹੀਂ, ਦੁੱਧ ਬਾਲੀ ਜਾਂਦੀ ਸੀ।
ਆਏ ਹਾਏ, ਮਿੱਠਾ ਮੁੱਠਾ ਠੋਕਤਾ ਸੀ?
ਹਾਂ, ਠੋਕ ਕੇ ਲਿਆਈ ਆ।
ਤੇ ਉਹ ਕੀ ਕਰਦੀ ਅਰਕਾਨ?
ਇਸ ਤੋਂ ਚਲਾਈ ਜਾਂਦੀ ਅੰਦਰ ਪਈ।
ਪਤਾ ਨਹੀਂ ਮੇਰੀ ਸੌਕਣ ਨੂੰ ਇਹ ਕੀ ਖਾਣ ਨੂੰ ਦਿੰਦਾਗਾ। ਗੱਲ ਸੁਣ ਮੇਰੀ, ਇਹਦੇ ਆਖੇ ਉੱਖੇ ਨਾ ਲੱਗਿਆ ਕਰ।
ਹਾਂ। ਅੱਛਾ।
ਹਾਂ, ਕਿਤੇ ਤੂੰ ਉਹਦੇ ਕੱਪੜੇ ਧੋਣੀ ਆ, ਹਾਂ ਕਿਤੇ ਉਹਨੂੰ ਬਿਸਤਰੇ ਵਸਾ ਵਸਾ ਦਿੰਨੀ ਆ, ਦਾਲਾਂ ਰੋਟੀਆਂ ਫੜਾਉਣੀ ਆ। ਉਹਦੇ ਕਿਹੜਾ ਟੁੱਟੇ ਹੋਏ ਨੇ ਧੀਏ?
ਮੇਰੀ ਗੱਲ
ਜਵਾਬ ਦੇ ਦਿਆ ਕਰ, ਆਪ ਹੀ ਕਰ।
ਮੇਰੀ ਗੱਲ ਵੀ ਸੁਣ ਲਾ।
ਹਾਂ।
ਉਧਰ ਤੂੰ ਕਹਿ ਦਿੰਨੀ ਆ, ਉਧਰ ਉਹ ਕਹਿ ਦਿੰਨੀ ਆ, ਮੈਂ ਤਾਂ ਸੰਨ ਵਿਚਾਲੇ ਫਸ ਗਈ।
ਕਿਸੇ ਦੇ ਸੰਨਾਂ 'ਚ ਫਸਣ ਦੀ ਲੋੜ ਨਹੀਂ, ਤੂੰ ਮੇਰੇ ਸੰਨਾਂ 'ਚ ਫਸ।
ਨਾ, ਤੇਰੇ ਸੰਨ ਚ ਮੁਸਕ ਮਾਰਦੀ ਆ।
ਆਹ ਘੋੜੀ ਤੇ ਹੁਣ ਉਹਨੂੰ ਆਏ ਨਹੀਂ ਹੈਗਾ ਵੀ ਰੋਟੀ ਟੁੱਕ ਖਾ ਲਿਆ, ਵੀ ਬਿਸਤਰੇ ਵਸਾਏ ਪਏ ਨੇ, ਪਏ ਜਾ।
ਮੈਂ ਕੀ ਕਹਿ ਸਕਦੀ ਆ ਹੁਣ?
ਵਾਹ, ਉਹ ਉੱਥੇ ਹੀ ਬੜੀ ਰਹੂਗੀ, ਪਤਾ ਨਹੀਂ ਕਿਹੜੇ ਯਾਰ ਨਾਲ ਗੱਲਾਂ ਕਰਦੀ ਆ, ਕਿਹੜੇ ਨਾਲ ਨਾ।
ਮੇਰੀ ਗੱਲ ਵੀ ਸੁਣ ਲਾ।
ਸੁਣਾ।
ਮੈਨੂੰ ਤਾਂ ਉਹਨੇ ਮੋਬਾਈਲ ਤੇ ਇੰਨਾ ਕੁ ਚਲਾਉਣ ਨੂੰ ਸਿਖਾਤਾ।
ਨਹੀਂ, ਮੋਬਾਈਲਾਂ ਮਬੂਲਾਂ 'ਚ ਕੁਛ ਨਹੀਂ ਰੱਖਿਆ। ਹਾਂ, ਜਿੱਦੇ ਕੋਈ ਗੱਲਬਾਤ ਹੋਈ ਕਿਸੇ ਨਾਲ ਫੁਰਰ ਕਰਕੇ ਨਿਕਲ ਜਾਂਗੀ ਉਹਦੇ ਵਾਂਗੂ।
ਮੈਂ ਤਾਂ ਤੈਨੂੰ ਕਹਿਣੀ ਆ, ਤੂੰ ਵੀ ਪਾ ਇੰਸਟਾ ਤੇ ਵੀਡੀਓ,
ਆਹ, ਮੈਂ ਤਾਂ ਢੂਹਾ ਨਹੀਂ ਮਾਰਦੀ ਇਹੋ ਜਿਹੇ ਮੋਬਾਈਲਾਂ ਦਾ।
ਆਪਾਂ ਦੋਨੇ ਭੂਆ ਭਤੀਜੀ ਵਾਇਰਲ ਹੋਵਾਂਗੀਆਂ।
ਨਾ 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 ਨਾ।
ਤੇ ਮੇਰੀ ਗੱਲ ਵੀ ਸੁਣ ਇੱਕ ਹੋਰ।
ਦੱਸ।
ਤੇ ਮੈਨੂੰ ਸੂਟ ਸਾਟ ਤਾਂ ਸਮਾ ਦੇ।
ਕੋਈ ਨਾ, ਸੂਟ ਸਮਾ ਦਾਂਗੇ। ਮੈਨੂੰ ਵੀ ਪਤਾ ਤੂੰ ਜਿੱਦੇ ਦੀ ਆਈ ਆਂ, ਤੇਰੇ ਕੋਲੇ ਆਹੀ ਚਾਰ ਸੂਟ ਨੇ। ਤੇਰੇ ਫੁੱਫੜ ਨੂੰ ਆ ਜਾਣ ਦੇ ਉੱਥੋਂ।
ਘਰੇ ਇੰਨੇ ਨਵੇਂ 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 ਸੂਟ ਪਾਉਂਦੀ ਸੀ ਮੈਂ।
ਉਹ ਜਾਣਦੀ ਆ ਤੈਨੂੰ, ਉੱਥੋਂ ਮੇਰੇ ਪੇਕਿਆਂ ਤੋਂ ਹੀ ਆਈਆਂ। ਕਿਹੜਾ ਤੇਰਾ ਪਿਓ ਤੈਨੂੰ?
ਵਧੀਆ, ਉੱਥੇ ਮੈਨੂੰ ਏਸੀ ਲੱਗਿਆ ਸੀ, ਵਾਟਰ ਕੂਲਰ ਲੱਗਿਆ ਸੀ, ਉਹ ਤਾਂ ਇੱਥੇ ਵੀ ਹੈ ਹੀ ਨਹੀਂ।
ਨੀ ਨਾ ਫੜਾ ਮਾਰ ਮਲੰਗਾਂ ਦੀ ਏ, ਮੈਨੂੰ ਸਭ ਪਤਾ। ਉੱਥੇ ਪਿਓ ਨੇ ਤੇਰੇ ਨੇ ਸਾਰੀ ਜ਼ਮੀਨ ਦਾਰੂ ਦੇ ਮੂੰਹ ਕੱਢਤੀ ਐ।
ਉੱਠਣ ਸਾਰ ਮੈਂਗੋ ਜੂਸ ਪੀਂਦੀ ਸੀ।
ਉਹ ਆਟੇ ਕੀ ਮੈਂਗੋ ਜੂਸਾਂ ਦੀ ਫਾਲ ਤੁਹਾਡੇ ਤਿੰਨਾਂ ਭੈਣਾਂ ਦਾ ਮੈਂ ਵੱਢਿਆ ਹੈ। ਉਹ ਵੱਡੀ ਮੈਂ ਵਿਆਹੀ, ਉਹ ਦੂਜੀ ਵਿਆਹੀ ਜਿਹੜੀ ਉੱਥੇ ਪਹਾੜਾਂ 'ਚ ਟੂਰ ਤੇ ਹੀ ਨਿਕਲ ਗਈ ਸੀ। ਹੈਂ, ਸਿੱਗੇ ਤੁਹਾਡੇ ਪੂਰ ਦੀ ਮੈਂ ਮਰ ਗਈ। ਪੇਕਿਆਂ ਦਾ ਤੂੰ ਨੱਕ ਉੱਚਾ ਕਰਦੀ ਹੈਗੀ।
ਹੁਣ ਤੂੰ ਕਾਹਤੋਂ ਉੱਜੜੀ ਖੜਾ ਝੱਥ ਮਾਰੀ ਜਾਂਦੀ ਆ?
ਵਾਹ, ਫਿਰ ਤੂੰ ਮੇਰੇ ਸਾਹਮਣੇ ਕਿਵੇਂ ਉਹ ਦਿਖਾਉਣੀ ਹੈਗੀ ਹੈਂ? ਮੇਰਾ ਪਿਓ ਮੈਨੂੰ ਮੈਂਗੋ ਜੂਸ ਪਿਆਉਂਦਾ ਸੀ, ਏਸੀ ਲੱਗਾ ਸੀ, ਛੱਤ ਵਾਲਾ ਪੱਖਾ ਤੇਰੇ ਪਿਓ ਤੋਂ ਹਾਲੇ ਤੱਕ ਨਹੀਂ ਲੱਗਿਆ, ਉਹ ਤਾਂ ਮੈਂ ਲਵਾ ਕੇ ਆਈ ਆ।
ਉਹ ਤਾਂ ਪਿਆਉਂਦਾ ਹੀ ਸੀ ਫਿਰ। ਕੋਈ ਨਹੀਂ, ਏਸੀ ਲੱਗਿਆ ਹੋਇਆ ਸੀ।
ਏਸੀ ਲੱਗਿਆ ਸੀ ਨਾਲੇ ਹੋਰ ਆ।
ਤੇ ਮੇਰੀ ਗੱਲ ਸੁਣ, ਮੈਨੂੰ ਕਾਲਜ ਤਾਂ ਲਵਾ ਦੇ।
ਹੂੰ। ਚੁੱਪ ਕਰਕੇ ਬੈਠੀ ਰਹਿ, ਟੇਕੀ ਕਾਲਜ ਦੀ ਸਭ ਪਤਾ ਮੈਨੂੰ ਕਾਲਜਾਂ ਦਾ। ਉੱਥੇ ਹੀ ਮੁੰਡੇ ਕੁੜੀਆਂ ਪੇਚੇ ਪਾ ਕੇ ਨਿਕਲ ਜਾਂਦੇ ਨੇ ਇੱਕ ਦੂਜੀ ਨਾਲ।
ਹੂੰ। ਨੀ ਭੂਆ, ਪੰਜੇ ਉਂਗਲ ਇੱਕ ਬਰਾਬਰ ਨਹੀਂ ਹੁੰਦੀਆਂ।
ਪੰਜੇ ਨਾ ਹੁਣ, ਤੇਰਾ ਤਾਂ ਮੈਨੂੰ ਪਤਾ, ਤੂੰ ਤਾਂ ਚੰਦ ਚੜਾਵੇਂਗੀ।
ਨੀ ਮੈਂ ਕੁਛ ਲੱਗ ਲੁੱਗ ਜੂੰਗੀ।
ਲੱਗੇਂਗੀ ਹੁਣ ਤੂੰ ਇੱਥੇ ਚ- ਜੋੜਾਂ ਨਾਲ ਹੀ ਲੱਗੇ ਚੁੱਪ ਕਰਕੇ। ਵਾਹ।
ਤੇ ਹਾਂ, ਦੁੱਧ ਪੀ ਲੈ ਹੁਣ, ਫੜੀ ਬੈਠੀ ਆ। ਜੇ ਨਹੀਂ ਪੀਣਾ ਤੁਰੇ ਫੜਾ ਦੇ।
ਚੱਲ ਹੁਣ ਬਾਹਲੀਆਂ ਗੱਲਾਂ ਜੀ ਨਾ ਮਾਰ, ਮੈਂ ਤਾਂ ਗੋਲੀ ਲੈਤੀ ਸੀ, ਮੈਂ ਤਾਂ ਹੁਣ ਲੱਗੀਆਂ ਪੈਣ। ਮਿੱਠਾ ਕੱਲ ਤੂੰ ਵੱਧ ਪਾ ਕੇ ਲਿਆਈ।
ਮੈਂ ਅੰਦਰ ਪੈ ਜਾ?
ਨਹੀਂ, ਤੂੰ ਫੇਰ ਉਹਦੇ ਨਾਲ ਉੱਥੇ ਮੋਬਾਈਲ ਤੇ ਪੰਗੇ ਲਈ ਜਾਵੇਂਗੀ, ਇੱਥੇ ਹੀ ਪੈ ਜਾ ਮੇਰੇ ਬਰੋਬਰ।
ਹਾਏ ਨਾ, ਤੂੰ ਤਾਂ ਪੱਦ ਮਾਰਦੀ, ਮੈਂ ਨੀ ਤੇਰੇ ਨਾਲ ਪੈ ਸਕਦੀ।
ਉਧਰ ਮੂੰਹ ਕਰਕੇ ਪੈ ਜਾ ਫਿਰ।
ਉਹ ਤਾਂ ਤੂੰ ਵੱਧ ਮਾਰੇਂਗੀ।
ਨਾ ਤੇਰੇ ਚੋਂ ਗਾਹ ਲੌਂਗ ਲੈ ਦੀ ਬਾਸ਼ਨਾ ਆਉਂਦੀ ਹੈਗੀ ਹੈਂ।
ਸਿਰ ਤੂੰ ਨੀ ਧੋਂਦੀ, ਜੂਆਂ ਤੇਰੇ ਪਈਆਂ ਹੋਣਗੀਆਂ।
ਮੇਰੇ ਕੋਈ ਨਹੀਂ ਜੂਆਂ ਪਈਆਂ ਹੈਗੀਆਂ, ਗੱਲਾਂ ਮਾਰਨ ਲੱਗੀ। ਬਾਲ ਤੂੰ ਮੇਰੇ ਨਾਲ ਬੋਲੀ ਆ ਨਾ, ਉੱਥੇ ਹੀ ਛੱਡਿਓ ਘੋਰਨੇ ਚ ਜਿੱਥੋਂ ਲਿਆਂਦੀ ਹੈਗੀ। ਉੱਥੇ ਰੋਵੇਂਗੀ ਅੱਖਾਂ 'ਚ ਕਸੁੰਨ ਦੇ ਦੇ ਕੇ, ਜਦੋਂ ਕੁਛ ਨਾ ਖਾਣ ਪੀਣ ਨੂੰ ਮਿਲਿਆ ਹੈਂ। ਇੱਥੇ ਦੇਸੀ ਘਿਓ ਖਾ ਖਾ ਕੇ ਤੂੰ ਸੂਰ ਹੀ ਮੇਰੇ ਕੋਲੇ।
ਪੈ ਜਾ ਚੰਗਾ ਚੁੱਪ ਕਰਕੇ।
ਆਏ ਹਾਏ, ਮੈਂ ਚੋ ਦੀ ਕੁੱਤੀ ਜਨਾਨੀ।
ਕਿੱਧਰ ਚੱਲ ਪਿਆ ਵੇ?
ਉਹ ਮੈਂ ਤਾਂ ਮੂਤ ਮੂਤ ਕਰਕੇ ਆਉਂਦਾ ਸੀ ਇੱਥੇ ਹੀ।
ਮੈਨੂੰ ਪਤਾ ਤੇਰਾ, ਜਦੋਂ ਮੈਂ ਨਹੀਂ ਲਵੇ ਲੱਗਣ ਦਿੰਦੀ, ਇੱਧਰ ਹੀ ਖੁੰਡਾ ਲੈ ਕੇ ਚੱਲ ਪੈਣਾ ਤੂੰ।
ਮਾੜਾ ਖੇਤ ਗੇੜਾ ਮਾਰ ਕੇ ਆਉਣਾ।
ਪਿਆ ਟਿੱਕੇ ਤੇ।
ਭੈਣ ਚੋਦ ਦੀ, ਖੇਤ ਮਾੜਾ ਜਿਹਾ ਗੇੜਾ ਮਾਰ ਆਉਣ ਦੇ, ਪੌਦ ਸਿੱਟੀ ਆ, ਤੋਤੇ ਤਾਤੇ ਆ ਕੇ ਖਾ ਜਾਂਦੇ ਨੇ।
ਪਹਿਲਾਂ ਤੂੰ ਨੀਂਦ ਚੜੀ ਜਾਂਦੀ ਸੀ।
ਉਹ ਨੀਂਦ ਹੁਣ ਉੱਡ ਜਾਂਦੀ ਆ, ਨੀਂਦ ਕਿੱਥੇ ਆਉਂਦੀ ਆ ਮੇਰੇ ਸਾਲੇ ਦੀ ਨੀਂਦ? ਜੇ ਤੂੰ ਲਿਆਵੇਂ ਫੇਰ ਹੀ ਆਊ ਨੀਂਦ।
ਕੀ ਬੋਲਦਾ ਵੇ ਤੂੰ?
ਕੀ ਬੋਲਦਾ ਵੇ ਤੂੰ? ਭੈਣ ਦੇ ਖਸਮਾਂ, ਇੱਕ ਤਾਂ ਜੋੜੇ ਹੋ ਪਏ ਨੇ ਮੇਰੇ ਸਾਲੇ ਦੇ ਗੋਡੇ ਇੱਕ ਤਾਂ।
ਬੇ ਖੜਾ ਹੋ ਕੇ ਚੱਕ ਲਾ, ਦੇਖ ਕਿਵੇਂ ਖਿੱਚਦਾ ਉਹਨਾਂ ਨੂੰ। ਪੈ ਜਾ ਪੈ ਜਾ ਟਿੱਕੇ, ਮੈਂ ਤੈਨੂੰ ਬੰਦਿਆਂ ਵਾਂਗੂ ਸਮਝਾਈ ਜਾਨੀ ਆ।
ਬਸ ਮੈਂ ਅੱਧੇ ਘੰਟੇ ਚ ਆ ਗਿਆ।
ਨਹੀਂ ਜਾਣਾ ਬਾਹਰ?
ਭੈਣ ਦੀ ਛੋਲਾ ਖਾਣੀ ਐ ਨਾ ਤੂੰ ਕੁਛ ਕਰਦੀ ਐ ਨਾ ਕਰਨ ਦਿੰਦੀ ਐ ਤੂੰ।
ਅੱਛਾ, ਜਾਣਾ ਕਿੱਧਰ ਆ ਪਹਿਲਾਂ ਦੱਸ।
ਪੌਦ ਦੇਖਣ ਆਉਣਾ।
ਚੱਲ ਮੈਂ ਚੱਲਦੀ ਆ ਤੇਰੇ ਨਾਲ ਅੱਜ।
ਤੇਰਾ ਖੇਤਾਂ 'ਚ ਕੀ ਕੰਮ ਐ?
ਨਾ ਨਾ, ਮੈਂ ਚੱਲੂਗੀ ਬੈਟਰੀ ਲੈ ਕੇ ਨਾਲ।
ਪਕਾਈ ਨਾ ਮਾਰ ਤੂੰ, ਨਾ ਮਾਰ।
ਚੱਲ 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 ਚੱਲ, ਨਹੀਂ ਮੈਂ ਚੱਲਦੀ ਆ ਤੇਰੇ ਨਾਲ। ਕਿ ਲੱਖਾ ਠਾਵਾਂ?
ਲੱਖਾ ਵਿਚਾਰਾ ਕੀ ਕਰੂ, ਪੈ ਜਾਂਦੇ, ਥੱਕਿਆ ਹੋਇਆ ਵਿਚਾਰਾ। ਐ
ਬੇ ਚੌਰਿਆ, ਕੋਈ ਚੰਦ ਨਾ ਚਾੜਦੀ, ਕਿਹੜੀਆਂ ਮੈਂਬਰੀਆਂ ਭਾਲਦਾ ਤੂੰ? ਅੱਧੀ ਰਾਤ ਨੂੰ ਉੱਠ ਕੇ ਤੁਰ ਪਾਣਾ ਤੂੰ।
ਤੈਨੂੰ ਕੀ ਪਤਾ, ਤੂੰ ਕਿਤੇ ਖੇਤੀਬਾੜੀ ਕਰੀ ਐ, ਫਸਲਬਾੜੀ ਕਰੀ ਐ, ਤੈਨੂੰ ਕੀ ਪਤਾ?
ਮੈਂ ਤਾਂ ਬਿਨਾਂ ਖੇਤੀ ਤੋਂ ਆ ਫਿਰ।
ਓਏ ਮਰੀ ਜਾਂਦੀ ਆ ਪਕਾਈ, ਸਾਰੇ ਕੰਮ ਕਰਨੇ ਪੈਂਦੇ ਨੇ।
ਬੇ ਲੱਖੇ, ਬੇ ਤੇਰੇ ਬਾਪੂ ਨਾਲ ਗੇੜਾ ਮਰਵਾ ਕੇ ਆਈ।
ਪਕਾਈ ਨਾ ਮਾਰ ਤੂੰ, ਨੂੰ ਪੈ ਜਾਂਦੀ, ਪੈ ਜਾ ਤੂੰ। ਹੁਣ ਤਾਂ ਤੈਨੂੰ ਨੀਂਦ ਆਉਂਦੀ ਸੀ। ਅੱਛਾ,
ਫਿਰ ਮੈਨੂੰ ਤਾਂ ਆਉਂਦੀ ਆ ਨੀਂਦ।
ਜਦੋਂ ਮੈਂ ਨੇੜੇ ਲੱਗਦਾ ਉਦੋਂ ਤੈਨੂੰ ਨੀਂਦ ਆਉਣ ਲੱਗ ਗਈ, ਜਦੋਂ ਮੈਂ ਜਾਣਾ ਉਦੋਂ ਭੈਣ ਚੋਂ ਨੀਂਦ ਉੱਡ ਜਾਂਦੀ ਹੈ ਤੇਰੀ।
ਬੇ ਮੈਂ ਤਾਂ ਐ ਕਹਿਣਾ ਗੀ ਕੋਈ ਚੱਬ ਨਾ ਖੜਾ ਕਰਦੀ ਕੋਈ।
ਹੈਂ, ਕੋਈ ਜੱਬ ਨਹੀਂ ਖੜਾ ਕਰਦਾ, ਪੈ ਜਾ। ਆ ਗਿਆ ਬਸ ਦਸ ਮਿੰਟਾਂ 'ਚ ਆਉਣਾ, ਪੈ ਜਾ, ਪੈ ਜਾ ਕਰ।
ਕੀ ਸ਼ਰਮ ਲਾਈ ਐ ਇਹਨੇ ਚੌਰੇ ਨੇ। ਹੁਣ ਕੋਈ ਚਾੜੂ ਚੰਦ। ਇਹ ਨਹੀਂ ਇਹ ਨਹੀਂ ਬਾਸਣ ਦਿੰਦਾ ਪਿੰਡ ਚੋਂ, ਇਹਨੇ ਤਾਂ ਕੱਢਣ ਵਾਲੇ ਹਾਲ ਕਰ ਰੱਖਿਆ ਚੌਰੇ ਨੇ। ਨਾ ਮੁੰਡਾ ਆ ਦੇਖੀ, ਇੱਕ ਪਹਾੜਾਂ 'ਚ ਵਗ ਗਿਆ।
ਆਏ ਹਾਏ।
ਪੈ ਗਈ ਨੀ?
ਸੌਂਗੀ?
ਹਾਂ, ਪੈ ਗਈ।
ਮੈਂ ਤੈਨੂੰ ਕਿਹਾ ਵੀ ਮੇਰਾ ਦੁੱਧ ਫਿੱਕਾ ਕੱਢਦਾ ਕਰ, ਤੂੰ ਤਾਂ ਮਿੱਠਾ ਹੀ ਮਿੱਠਾ ਠੋਕ ਰੱਖਿਆ ਇਹ ਚ।
ਉਹ ਕਹਿੰਦੀ ਫਿੱਕਾ, ਉਹ ਕਹਿੰਦੀ ਮਿੱਠਾ, ਹੁਣ ਮੈਂ ਕਿੱਧਰ ਜਾਵਾਂ?
ਨਾ ਗੱਲ ਸੁਣ, ਸਾਰੀ ਦਿਹਾੜੀ ਤਾਂ ਕੁੜੀ ਗੋਲੇ ਧੰਦੇ ਕਰਦੀ ਰਹਿੰਦੀ ਆ, ਹੈ ਤੇਰਾ ਫੂਕਣਾ ਫੂਕਦੀ ਰਹਿੰਦੀ ਆ, ਇਹੋ ਜਿਹੇ ਵੇਲੇ ਆ ਕੇ ਤੂੰ ਇਹ ਚ ਨੁਸਕਰਾਂ ਕੱਢਦੀ ਆਗੀ, ਹੈ ਆਪ ਕਰ ਲਿਆ ਕਰ।
ਕੀ ਫੂਕਣਾ ਫੂਕ ਲਿਆ, ਕੋਲੇ ਦੋ ਮਿੰਟ ਬੈਠਦੀ ਆ, ਮੈਂ ਮਾੜਾ ਮੋਟਾ ਕੰਮ ਕਰ ਲੈਣੀ ਆ, ਇਹ ਨਾਲ ਕਟਾ ਕਰਾ ਦੇ, ਤੂੰ ਤੂੰ ਹੀ ਮੱਚੀਆਂ ਨਹੀਂ ਸਾਈਡ ਤੇ।
ਹਾਂ, ਮੈਂ ਤਾਂ ਕੋਈ ਨਹੀਂ ਮੱਚਦੀ ਹੈਗੀ, ਅ, ਮਿੱਠਾ ਫਿੱਕਾ ਤਾਂ ਤੂੰ ਕਰਦੀ ਹੈਗੀ ਇੱਥੇ।
ਬਥੇਰੀ ਗਰਮੀ ਹੋਈ, ਪਿੱਟ ਕੇ ਜਾ, ਏਸੀ ਲਵਾ ਲਈਏ ਨੀ ਆਟੋ ਕਹਿ ਕੇ।
ਜਿਹੜੇ ਤੇਰੇ ਪਿਓ ਨੇ ਪੈਸੇ ਭੇਜੇ ਨੇ ਪੰਜ ਰੁਪਈਆਂ ਦੀ ਲਵਾ ਲਾਏ ਸੀ।
ਅੱਛਾ ਵੇਖ ਲਾ ਲੈ ਗੱਲਾਂ ਵੇ ਕਰਦੀ।
ਮੈਂ ਤਾਂ ਆਪ ਕਹਿਣੀ ਆ ਲਵਾ ਲਓ।
ਵਾਹ, ਏਸੀ ਤਾਂ ਸਾਰੀ ਉਮਰ ਮੈਨੂੰ ਨਹੀਂ ਜੁੜਿਆ ਹੈਗਾ, ਹੈ ਮੈਂ ਘੋਰਨਿਆਂ ਚ ਮਰ ਗਈ ਇੱਥੇ, ਤੈਨੂੰ ਰਕਾਨ ਨੂੰ ਏਸੀ ਚਾਹੀਦਾਗਾ।
ਲਵਾਉਂਗੀ ਮੈਂ ਤੇ ਏਸੀ, ਮੈਂ ਕਰੂੰਗੀ ਫੋਨ ਜਦੋਂ ਆਉਣਗੇ, ਹੁਣ ਏਸੀ ਲਵਾਵਾਂਗੇ।
ਵਾਹ, ਬਹੁਤ ਤੇਰਾ, ਹਾਂ ਬਹੁਤ ਰਾਠਾਂ ਦੀ ਧੀਆਂ, ਮੈਨੂੰ ਸਭ ਪਤਾ ਤੇਰਾ। ਉੱਥੇ ਤਾਂ ਤੂੰ ਏਸੀਆਂ 'ਚ ਹੀ ਰਹਿੰਦੀ ਸੀ ਹਨਾ, ਛੱਤ ਵਾਲਾ ਪੱਖਾ ਜੁੜਦਾ ਨਹੀਂ ਹੁਣ।
ਤੇਰੇ ਪੇਕਿਆਂ ਦੇ ਵਾਲਾ ਗੁੱਸਾ ਗਾ, ਨੰਗਾਂ ਦੇ ਮਲੰਗਾਂ ਦੇ ਵਾਗੀ ਚਾਰ ਦਿਨ ਲਾ ਕੇ ਉਹਨਾਂ ਨੇ ਕੱਢਤੀ ਡੰ- ਡੰਡੇ ਮਾਰ ਮਾਰ ਕੇ, ਗੱਲਾਂ ਮਾਰਦੇ ਇੱਥੇ ਆ ਕੇ।
ਕੋਈ ਨਾ, ਮੇਰਾ ਘਰ ਸੀ, ਮੈਂ ਆਪਦੇ ਘਰੇ ਆਈ ਆਂਗੀ।
ਤੇ ਮੈਂ ਬਿਨ ਘਰ ਤੋਂ ਆ ਗਈ।
ਹਾਂ, ਬਿਨਾਂ ਘਰ ਤੋਂ ਹੀ ਆਈ ਆਂ ਤੂੰ ਤਾਂ।
ਚੱਲ ਨੀ ਚੱਲ, ਤੂੰ ਗੱਲਾਂ ਕਰਦੀ ਆ ਵਾਲੀਆਂ।
ਵਾਹ, ਜਵਾਨੀ ਦੀ ਤੀਵੀਂ ਨਹੀਂ ਹੈਗੀ, ਗੱਲਾਂ ਐ ਹਿੱਕ ਠੋਕ ਠੋਕ ਕਰਦੀ ਹੈਗੀ।
ਦੋ ਕੱਪੜੇ ਮੈਂ ਸਭ ਸੁਣਦੀ ਸੀ, ਦੋ ਕੱਪੜਿਆਂ ਵਿੱਚ ਕੁੜੀ ਨੂੰ ਤੂੰ ਕੀ ਸਮ- ਬੱਤਾਂ ਬੱਤਾਂ ਪੜਾਉਂਦੀ ਸੀਗੀ।
ਪੜਾਉਂਗੀ, ਮੇਰੀ ਧੀ ਹੈਗੀ, ਤੂੰ ਸਾਲੀ ਲੱਗਦੀ ਐ ਇਹਦੀ।
ਤੇਰੀ ਧੀ ਨਾਲੇ ਹੋਰ
ਹੈਂ ਹਾਂ, ਨਾਲੇ ਮੇਰੀ ਧੀ ਨੂੰ ਮੋਬਾਈਲ ਮਬੂਲ ਫੜਾਉਣ ਦੀ ਕੋਈ ਲੋੜ ਨਹੀਂ, ਫੜ ਕੇ ਜੂੰਡ ਦਾ ਘੜੀਸੀ ਫਿਰੂ ਵਿਹੜੇ 'ਚ ਇੱਥੇ।
ਖਬਰਦਾਰ ਜੁੰਡਿਆਂ ਤੱਕ ਪਹੁੰਚੀ, ਸਿੱਧੀ ਕਰ ਦੂੰਗੀ ਬੇਵਾ ਨੂੰ ਰਾਂਡ।
ਤੇਰੇ ਵਰਗੀਆਂ ਮਰ ਗਈਆਂ ਨਹੀਂ ਮਰ ਗਈਆਂ ਸਿੱਧੀਆਂ ਕਰਨ ਵਾਲੀਆਂ। ਹਾਂ, ਸਾਰੀ ਦਿਹਾੜੀ,
ਆਹੋ ਹੋਰ ਕਿਤੇ
ਚੁੱਪ ਕਰ ਜਾਓ ਨੀ ਚੰਗਾ ਹੁਣ।
ਹਾਂ ਸ- ਮੇਰੀ ਸੌਕਣ ਦਾ ਦਿਮਾਗ ਤਾਂ ਮੋਬਾਈਲ ਨੇ ਚੱਟ ਰੱਖਿਆਗਾ। ਹੈਂ, ਮੱਚਣ ਵਾਲੇ ਮਰ ਗਏ, ਮਰ ਗਏ ਮੱਚਣ ਵਾਲੇ।
ਮੱਚਦੀ ਤੂੰ ਤਾਂ।
ਹਾਂ, ਮੈਂ ਤਾਂ ਪਰਛਾਵਾਂ ਨਾਲ ਲਵਾਂ ਤੇਰੇ ਵਰਗੀ ਰਾਂਡ ਦਾ।
ਆਹੋ ਮੂੰਹ ਤਾਂ ਤੇਰਾ ਆਏ ਆ ਜਿਵੇਂ ਸਵਾਹ ਚ ਫੂਕ ਮਾਰੀ ਹੁੰਦੀ ਆ।
ਤੇਰਾ ਮੂੰਹ ਸੋਹਣਾ ਸੀ, ਨਹੀਂ ਤੇਰਾ ਮੂੰਹ ਸੋਹਣਾ ਸੀ ਤਾਂ ਹੀ ਤਾਂ ਬੁੱਢੇ ਖੋਲੇ ਨਾਲ ਆਈਆਂ ਨਿਕਲੀ ਹੈਂ ਬੰਦਿਆਂ ਦੀ ਚਸਕੇ ਦੀ।
ਅੱਛਾ ਤੂੰ ਬਾਹਲੀ ਸੋਹਣੀ ਆ, ਤੇਰੇ ਬਾਹਲੇ ਸੋਹਣੇ ਕੰਮ ਨੇ।
ਮੈਂ ਤਾਂ ਸੋਹਣੀ ਆ, ਸੋਹਣੀ ਕਰਕੇ ਬੈਠੀ ਆ, ਮੈਂ ਤਾਂ ਉਹਦੇ ਘਰੇ ਬੈਠੀ ਆਂਗੀ।
ਕੁੜੀ ਚਾਵਾਂਗੀ ਟੋਕਰਾ ਫੜਿਆ ਗਿਆ ਤੇਰੇ ਤੋਂ, ਗੱਲਾਂ ਮਾਰਦੀਆਂ ਵੱਡੀਆਂ ਵੱਡੀਆਂ, ਮੂੰਹ ਕਾਲਾ ਕਰਕੇ ਨਿਕਲ ਗਈ ਸੀ ਉਹਨਾਂ ਉੱਥੇ ਮਾਂ ਪੇਕਿਆਂ ਤੇ ਜਾ ਕੇ ਵੀ ਨੀ ਟਿਕੀ ਹੋਣੀ।
ਮੈਂ ਤਾਂ ਕਿਸੇ ਦੀ- ਹੁਣ ਮੈਨੂੰ ਬੁਲਾਵੇਂਗੀ, ਕੁੜੀ ਬੈਠੀ ਆ ਕੋਲੇ।
ਕੀ ਬੁਲਾਵੇਂਗੀ? ਭਰਾਵਾਂ ਦਾ ਘਰ ਪੱਟ ਕੇ ਇੱਥੇ ਵੜ ਗਈ, ਹੁਣ ਮੇਰੇ ਪੱਟਣ ਆ ਗਈ।
ਨੀ ਤੂੰ ਮੇਰਾ ਘਰ ਪੱਟਿਆ ਲੰਡਰੇ ਤਾਂ ਹੀ ਪੱਟਿਆਗਾ। ਹਾਂ, ਇੱਥੇ ਲੋਕਾਂ ਨੂੰ
ਓਹੋ ਘਰ ਪੱਟਿਆ ਜੋੜਾ ਕਿੱਦੇ ਸੀ ਤੂੰ ਕੁੜੀ ਨੂੰ ਬਲੂਰ ਨੂੰ ਛੱਡ ਕੇ ਇੱਥੇ ਵਗ ਗਈ ਤੂੰ।
ਨੀ ਚੰਗਾ ਚੁੱਪ ਕਰ ਜਾਓ ਹੁਣ।
ਉਹਨੂੰ ਕਦੇ ਕਿਹਾ ਵੀ ਤੂੰ ਮੈਂ ਪੜ੍ਹ ਲਾ ਲਿਖ ਲਾ? ਉਹਨੇ ਕਦੇ ਤੇਰੇ ਕੋਲ ਗੱਲ ਕੀਤੀ? ਤੂੰ ਕਿੱਦੇ ਕਿੱਦੇ ਕਿਹਾ ਉਹਨੂੰ ਵੀ ਮੈਂ ਲੱਗ ਜਾ ਨਾਲ?
ਹਾਂ ਤਾਂ ਗੱਲ ਮੈਂ ਵੀ ਕਹਿਣੀ, ਮੈਨੂੰ ਕਾਲਜ ਲਾ ਦੋ।
ਹਾਂ ਮੈਂ ਆਪੇ ਮੈਂ ਮੰਗਾ ਲੂੰਗੀ ਵਾਸ਼ਿੰਗ ਮਸ਼ੀਨ, ਕੰਮ ਕੰਮ ਮੈਂ ਆਪੇ ਕਰ ਲਿਆ ਕਰੂੰਗੀ, ਕੱਪੜੇ ਕੁਪੜੇ ਆਪੇ ਧੋ ਲਿਆ ਕਰੂੰਗੀ ਮੈਂ।
ਲਾ ਦਾਂਗੇ ਕਾਲਜ ਕੋਈ।
ਫਿਰ ਤੜਕੇ ਕਰ ਲੇਂਗੇ ਕੰਮ?
ਹਾਂ ਮੈਂ ਕਰ ਲੂੰਗੀ, ਤੂੰ ਇਹਦਾ ਐਡਮਿਸ਼ਨ ਦਾ ਕਹਿ ਇਹਨੂੰ ਕਰਵਾਊ ਤੇਰਾ ਐਡਮਿਸ਼ਨ।
ਚੱਲ ਭਾਈ, ਮੈਂ ਤਾਂ ਲੱਗੀ ਆਂ ਪੈਣ, ਮੈਂ ਇੱਥੇ ਤਾਂ ਕੁੱਤੀਆਂ ਨਾਲ ਪਕਾਈ ਹੁੰਦੀ ਨਹੀਂ ਹੈ। ਇਹ ਤਾਂ ਕੰਜਰੀ ਹੈਗੀ, ਸਾਰਾ ਤਾਂ ਦੇਸੀ ਘਿਓ ਖਾ ਗਈ ਹੈ, ਸੂਰ ਵਾਂਗੂ ਪਲੀ ਪਈ ਹੈਗੀ ਜਿੱਦੇ ਦੀ ਆਈ ਹੈਗੀ। ਮੈਂ ਇੱਥੋਂ ਨਹੀਂ ਦਿਮਾਗ ਲੜਦਾ ਵੀਰ, ਮੈਂ ਤਾਂ ਸੌਣ ਲੱਗੀ ਹੈਗੀ।
ਨਹੀਂ ਮੈਂ ਕੀ ਖਾ ਲਿਆ, ਤੂੰ ਮੈਨੂੰ ਦੱਸ ਦੇ ਕੀ ਖਾ ਲਿਆ।
ਨੀ ਪੈ ਜਾ ਤੂੰ ਵੀ ਚੁੱਪ ਕਰਕੇ।
ਤੂੰ ਇਹਦੇ ਨਾਲ ਪੈਂਗੀ ਹੁਣ?
ਹਾਂ, ਮੈਂ ਇੱਥੇ ਪਾਉਂਗੀ।
ਇੱਧਰ ਆ ਜਾ, ਆਪਾਂ ਇੰਸਟਾਗ੍ਰਾਮ ਚਲਾਵਾਂਗੇ।
ਨਾ, ਮੈਂ ਨਹੀਂ ਦੇਖਦੀ ਹੈਗੀ, ਬਸ ਮੈਂ ਤਾਂ ਪੈਣ ਲੱਗੀ ਹੈਗੀ। ਤੜਕੇ ਸੁਨੇਹਾ ਉੱਠਣਾ।
ਬਹੂ ਨੇ ਸਰਾਣਾ ਵੀ ਨਹੀਂ ਲਾ ਕੇ ਦਿੱਤਾ, ਦੇਖ ਲਾ ਲੈ।
ਚੱਕ ਲਿਆ ਆਪੇ, ਹੁਣ ਇੱਥੇ ਵਿਹਲੀ ਬੈਠੀ ਆ।
ਤੂੰ ਪੈ ਜਾ ਪੁੱਤ, ਇਹ ਤਾਂ ਕੁੱਤੀ ਭੌਂਕੀ ਜਾਊਗੀ, ਪੈ ਜਾ ਤੂੰ।
ਲੈ ਪੈ ਇਧਰ ਹੋ ਭੂਆ।
ਹਾਂ
ਆ ਜਾ ਉਰੇ ਆ ਜਾ, ਇੰਸਟਾਗ੍ਰਾਮ ਚਲਾਵਾਂ।
ਪੈ ਜਾ ਚੁੱਪ ਕਰਕੇ, ਨਾਲ ਜੇ ਨਾ ਲੱਗੀ ਭੂਆ ਮੇਰੇ।
ਅੱਜ ਤਾਂ ਯਾਰ ਨੈੱਟ ਵੀ ਮੁੱਕ ਗਿਆ ਯਾਰ, ਫੋਨ ਚਲਾਉਣ ਨੂੰ ਵੀ ਨਹੀਂ ਜੀ ਕਰਦਾ।
ਹੋਰ ਯਾਰ, ਓ ਯਾਰ ਮੱਛਰ ਬੜਾ ਖਾਈ ਜਾਂਦਾ, ਚੱਲੀਏ ਯਾਰ ਘਰੇ।
ਹੋਰ ਯਾਰ ਟਾਈਮ ਵੀ ਬਾਹਲਾ ਹੋ ਗਿਆ, ਚੱਲ ਚੱਲੀਏ।
ਗਿਆਰਾਂ ਵੱਜ ਗਏ।
ਓਏ ਕਿਵੇਂ ਹੋ?
ਉਹ ਤੂੰ ਕਿੱਧਰ ਫਿਰਦਾ ਰਾਤ ਨੂੰ ਕੁੱਤਿਆਂ ਵਾਂਗੂ ਯਾਰ?
ਉਹ ਮੈਂ ਤਾਂ ਖੇਤ ਯਾਰ ਪੌਦ ਨੂੰ ਪਾਣੀ ਲਾ ਕੇ ਆਉਣਾ।
ਉਹ ਟਿਕ ਜਾ ਕਰ ਰਾਤ ਨੂੰ ਤਾਂ ਯਾਰ।
ਉਹ ਟਿਕੀ ਆ, ਤੁਸੀਂ ਦੱਸੋ ਭੈਣ ਚੋਦੋ ਬਾਰਾਂ ਵਜੇ ਤੇ ਟੱਟੇ ਵੜਦੇ ਹੋ, ਪਿਆ ਨਹੀਂ ਜਾਂਦਾ ਤੂੰ?
ਉਹ ਇਸ ਤਾਂ ਇੱਥੇ ਫਿਲਮ ਦੇਖੀ ਜਾਂਦੇ ਸੀ ਯਾਰ।
ਫਿਲਮ ਦੇਖਦੇ ਸੀ ਨਾਲੇ ਹੋਰ, ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿੰਦਾ ਸੀ, ਮੈਂਬਰੀ ਚ ਹੁਣ ਮੈਂ ਫਾਰਮ ਪੱਕੇ ਭਰੂੰਗਾ।
ਹਾਂ ਭਰਦੇ ਭਰਦੇ
ਹਾਂ ਪੱਕੀ ਗੱਲ ਆ?
ਤੇਰੇ ਨਾਲ ਐ।
ਤੈਨੂੰ ਵੋਟਾਂ ਅਸੀਂ ਵਾਧੂ ਪਵਾਵਾਂਗੇ।
ਬਸ ਠੀਕ ਆ ਠੀਕ ਆ। ਮੇਰੇ ਸਾਲੇ ਦੀ ਮੂਰਤੀ ਤੇ ਲੱਖਾਂ ਦਾ ਕਦੇ ਵੋਟ ਨਹੀਂ ਪਾਉਂਦੇ ਤੈਨੂੰ ਯਾਰ।
ਉਹਨਾਂ ਦਾ ਕੀ ਆ ਯਾਰ, ਦੋ ਵੋਟਾਂ ਨਾਲ ਕਿਹੜਾ ਆਪਾਂ ਹਰਦੇ ਆ ਯਾਰ।
ਹਾਂ ਨਾਲੇ ਜਦੋਂ ਮੈਂਬਰ ਬਣ ਗਈ ਨਾ, ਸਾਰੇ ਪਿੰਡ ਦੀ ਖਬਰ ਰੱਖਿਆ ਕਰੂੰ। ਭੈਣ ਚੋਦਾਂ ਦੀ ਲੜਾਈ ਅੱਜ ਕੱਲ ਮੁੰਡੇ ਕੁੜੀਆਂ ਦੇ ਬਾਹਲੀਆਂ ਹੁੰਦੇ ਨੇ, ਸਾਰੇ ਮਸਲੇ ਪੰਚਾਇਤ ਕੋਲੇ ਆਉਂਦੇ ਨੇ, ਸਾਰਾ ਕੁਝ ਪਤਾ ਲੱਗਿਆ ਕਰੂ ਕਿਹਦੀ ਕਿਹਦੇ ਨਾਲ ਬਣਦੀ ਹੈ, ਕਿਹੜਾ ਕੀ ਕਰਦਾ, ਕਿਹੜਾ ਕਿੰਨੀ ਸੱਟ ਲਾਉਂਦਾ।
ਬਸ ਠੀਕ ਆ। ਓਏ ਜਿਹੜੀ ਸਿੰਗਲ ਹੋਈ ਮੇਰੇ ਨਾਲ ਗੱਲ ਕਰਾ ਦੀ।
ਹੈਂ ਵਾਧੂ ਵਾਧੂ ਕਰਾਇਆ ਕਰਾਂਗੇ। ਨਾਲੇ ਜੋ ਰੁੱਸ ਕੇ ਭੱਜ ਜਾਂਦੀਆਂ ਨੇ, ਪੰਚਾਇਤ ਹੀ ਲੈ ਕੇ ਆਉਂਦੀਆਂ ਬਣਾ ਕੇ।
ਬਸ ਠੀਕ ਆ, ਕਿੱਦੇ ਚੱਲੀਏ ਫਿਰ ਫਾਰਮ ਭਰਨ?
ਬਸ ਕੱਲ ਨੂੰ ਜਾਂ ਪਰਸੋਂ ਨੂੰ ਪੱਕਾ ਹੀ ਚੱਲਣਾ।
ਬਸ ਠੀਕ ਆ,
ਹਾਂ ਬਸ ਮੈਂ ਇੱਕ ਦੋ ਬੰਦਿਆਂ ਨੂੰ ਹੋਰ ਪੁੱਛ ਲਾਂ, ਜਾਂ ਤਾਂ ਕੱਲ ਨੂੰ ਨਹੀਂ ਪਰਸੋਂ ਤਾਂ ਪੱਕਾ ਹੀ ਆ, ਆਪਾਂ ਤਿੰਨੇ ਹੀ ਚੱਲਾਂਗੇ, ਫਾਰਮ ਭਰ ਕੇ ਆਵਾਂਗੇ, ਉਦੋਂ ਬਾਅਦ ਛਪਾਉਣੇ ਫਿਰ ਪੋਸਟਰ ਪੋਸਟਰ।
ਬਸ ਸਾਨੂੰ ਲੈ ਚੱਲੀ। ਬਸ ਠੀਕ ਆ, ਬਸ ਠੀਕ ਆ,
ਹਾਂ ਮੈਂਬਰੀ ਜਿਹੜੀ ਮਾਂ ਜੀ ਕਿਤੇ ਦੇਖੀ ਚੱਲੀ, ਧੂੜ ਕੱਢ ਦਾਂਗੇ।
ਬਸ ਠੀਕ ਆ। ਫਿਰ ਤਾਂ ਸਾਰਾ ਪਿੰਡ ਆਪਣੇ ਅੰਡਰ ਹੀ ਚੱਲਿਆ ਕਰੂ।
ਸਾਰਾ ਸੱਤ ਨੰਬਰ ਵਾਰਡ ਆਪਣਾ ਹੀ ਆ ਫਿਰ।
ਬਸ ਠੀਕ ਆ, ਬਸ ਠੀਕ ਆ।
ਹਾਂ ਸਾਰੇ ਰੌਲੇ ਮੈਂ ਹੀ ਨਿਬੇੜਨੇ ਨੇ। ਚੱਲ ਠੀਕ ਆ, ਮੈਂ ਮਾੜਾ ਖੇਤ ਗੇੜਾ ਮਾਰਿਆ ਮੈਂ। ਚੰਗਾ
ਉਹ ਖੇਤ ਕੀ ਕਰੇਗਾ ਗੇੜਾ ਮਾਰ ਕੇ?
ਮਾ ਮਾੜਾ ਪੌ ਚ ਪਾਣੀ ਛੱਡ ਕੇ ਆਉਣਾ।
ਉਹ ਤੂੰ ਕਿਸੇ ਪਾਸੇ ਸ਼ਿਕਾਰ ਖੇਡਣ ਚੱਲਿਆ ਹੁਣ।
ਉਹ ਯਾਰ ਸ਼ਿਕਾਰ ਕਿਹੜੇ ਸ਼ਿਕਾਰ ਖੇਡਣੇ ਆ ਯਾਰ?
ਉਹ ਕਿਹੜੇ ਸ਼ਿਕਾਰ ਖੇਡੂਗਾ ਉਹ?
ਕਿਉਂ?
ਹੋਰ ਇਹਦੇ ਕੋਲ ਕੁਛ ਐ ਤਾਂ ਹੈ ਨਹੀਂ, ਆਪਾਂ ਤਿੰਨ ਵਾਰੀ ਵਗ ਗਏ ਇਹਦੇ ਨਾਲ ਪਹਿਲਾਂ।
ਓਏ ਆਪਾਂ ਨਾਲ ਨਾਲ ਹੀ ਚੱਲਦੇ ਆ, ਇਹਦਾ ਕੀ ਪਤਾ।
ਉਹ ਕੀ ਕਰਾਂਗੇ ਯਾਰ ਇਹਦੇ ਨਾਲ ਕੀ?
ਉਹ ਕੀ ਕਰੋਗੇ ਮੇਰੇ ਨਾਲ? ਤੇ ਘਰੇ ਆ ਕੇ ਪੈ ਜੇ, ਮੈਂ ਨੱਕਾ ਵੱਢ ਕੇ ਹੁਣ ਬਣਾਉ।
ਮੱਛਰ ਦਾ ਖਾਈ ਜਾਂਦਾ ਉੱਥੇ ਉੱਥੇ ਜਾ ਕੇ।
ਹੋਰ ਨਾ ਨਾ ਨਾ, ਮੈਂ ਨੱਕਾ ਵੱਢ ਕੇ ਆਉਣਾ।
ਝੂਠ ਤਾਂ ਨਹੀਂ ਮਾਰਦਾ? ਚੱਲ ਠੀਕ ਆ ਫਿਰ।
ਚੰਗਾ ਚੰਗਾ।
ਆ ਜਾਓ, ਐਵੇਂ ਮੱਛਰ ਤੋਂ ਗਾਂਢ ਪਟਾਈ ਜਾਵਾਂਗੇ ਉੱਥੇ ਦੇ ਪਿੱਛੇ ਦਾ।
ਭੂਆ।
ਹਾਂ ਕੀ ਕਰਾਂ ਹੁਣ ਖੜੀ ਹੋ ਕੇ, ਆਈਂ ਦੱਸ ਦੇ।
ਖੜੀ ਹੋ। ਗੱਲ ਦੱਸਣੀ ਸੀ ਤੈਨੂੰ।
ਹਾਂ ਦੱਸ ਦੇ।
ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਓਹੋ ਕਾਮਲੀ ਕਿਉਂ ਹੁੰਨੀ ਆ, ਦੱਸ ਦੇ ਤੂੰ।
ਮੈਨੂੰ ਸੰਗ ਲੱਗਦੀ, ਮੈਂ ਨਹੀਂ ਦੱਸਦੀ।
ਬੌਲੀਏ ਮੈਥੋਂ ਕਾਹਦੀ ਸੰਗ ਹੈ, ਸਹੇਲੀਆਂ ਵਾਂਗੂ ਤਾਂ ਆਪਾਂ ਰਹਿਣੀਆਂ ਗੀਆਂ।
ਨਹੀਂ ਭੂਆ, ਨਹੀਂ ਦੱਸਦੀ ਮੈਂ।
ਦੱਸ ਦੇ ਹੁਣ, ਪੜੀ ਐਂ ਕਿਉਂ ਕਰਦੀ ਆ?
ਭੂਆ।
ਹਾਂ
ਮੈਂ ਤਾਂ ਬਰਾ ਤੰਗ ਹੋ ਗਈ।
ਲਾ ਇਹ ਐਡੀ ਕਿੱਡੀ ਕੁ ਗੱਲ ਆ, ਮੇਰੀਆਂ ਪਈਆਂ ਨੇ ਤਿੰਨ ਚਾਰ, ਤੂੰ ਉਹ ਪਾ ਲਾ।
ਨੀ ਭੂਆ, ਜੇ ਤੇਰੇ ਵਾਲੀਆਂ ਪਾਣੇ ਤਾਂ ਭਲਾ ਗਲ ਚ ਪਾ ਲਾ ਉਹ ਮੈਂ।
ਇੰਨੀਆਂ ਖੁੱਲੀਆਂ ਮੇਰੇ ਤਾਂ।
ਕੋਈ ਨਾ, ਫਿਰ ਹੁਣ ਤੇਰੇ ਫੁੱਫੜ ਆਊਗਾ, ਦੋ ਪੈਸੇ ਲਿਆਊ, ਫੇਰ ਲਿਆ ਕੇ ਦਊ ਤੈਨੂੰ।
ਇੱਥੋਂ ਨੇੜੇ ਤੇੜੇ ਦਵਾ ਦੇ ਕਿਤੇ।
ਆ ਇੱਥੇ ਤਾਂ ਨਕਲੀ ਮਿਲਦੀਆਂ ਨੇਗੀਆਂ,
ਹੂੰ, ਡੁਪਲੀਕੇਟ।
ਡੁਪਲੀਕੇਟ ਤਾਂ ਪਾਉਣੀਆਂ ਨਹੀਂ ਚਾਹੀਦੀਆਂ, ਉੱਚਾ ਨੀਵਾਂ ਹੋ ਜਾਂਦਾ।
ਕਿਉਂ?
ਫਿਰ ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ, ਤੇਰੇ 'ਚ ਮੁੰਡੇ ਨੁਕਸ ਕੱਢਣਗੇ।
ਤੇਰਾ ਭੋ ਸਾਈਜ਼ ਕਿੰਨਾ ਵਾ?
ਮੇਰਾ ਤਾਂ ਜਿੰਨਾ ਮਰਜ਼ੀ ਹੋਵੇ, ਹੁਣ ਮੈਂ ਕੀ ਕਰਕੇ ਪਾਉਣੀਆਂ ਨੇ, ਮੇਰਾ ਤਾਂ ਉੱਥੇ ਹੀ ਖੜਿਆ ਮਾਲ।
ਮੇਰੀ ਗੱਲ ਸੁਣ, ਤੂੰ ਮੈਨੂੰ ਇੱਥੋਂ ਤੜਕੇ ਪਿੰਡ ਚੋਂ ਲਿਆ ਦੀ ਤੇ ਮੈਨੂੰ ਸਾਈਜ਼ ਪੁੱਛ ਕੇ ਲੈ ਜੀ।
ਹਾਂ, ਕਿੰਨਾ ਸਾਈਜ਼ ਆਊ ਤੇਰੇ?
ਬੱਤੀ।
ਉਹ ਮੈਂ ਮਰ ਜਾ, ਬਾਹਲਾ ਹੀ ਵਧਾਈ ਬੈਠੀ ਆਂ ਤੂੰ ਤਾਂ ਹੁਣ।
ਕੀ ਕਰਾਂ ਹੁਣ, ਵਧੀ ਜਾਂਦੇ, ਮੈਂ ਕੀ ਕਰਾਂ।
ਚੱਲ ਕੋਈ ਨਾ, ਹੁਣ ਆਪਾਂ ਥੋੜ੍ਹੇ ਦਿਨਾਂ ਨੂੰ ਜਾਵਾਂਗੇ ਸ਼ਹਿਰ, ਬਹਾਨੇ ਨਾਲ ਤੈਨੂੰ ਮੈਂ ਲੈ ਆਉਂਗੀ।
ਹਾਂ। ਤੂੰ ਕਿੱਥੋਂ ਲਿਆਉਣੀ ਹੁੰਨੀ ਆ?
ਆਪਾਂ ਤਾਂ ਸ਼ਹਿਰੋਂ ਹੀ ਲਿਆਉਣੇ ਨੇ ਇੱਥੋਂ ਬਰਨਾਲਿਓ।
ਤੂੰ ਹਜੇ ਪਾਉਣ ਹਟਦੀ ਨਹੀਂ ਹੈਗੀ, ਬੁੱਢੀ ਹੋ ਗਈ।
ਨਹੀਂ ਮਾੜਾ ਮੋਟਾ ਥਾਂ ਟਿਕਾਣੇ ਖੜੇ ਰਹਿੰਦੇ ਨੇ ਪਾਏ ਨਾਲ, ਨਹੀਂ ਤਾਂ ਉਹੀ ਲਮਕ ਜਾਂਦੇ ਨੇ ਥੱਲੇ ਨੂੰ।
ਭੂਆ ਬਣ ਕੇ ਮੈਂ ਬਹੁਤ ਤੰਗ, ਮੇਰਾ ਹੱਲ ਕਰ ਕੋਈ।
ਕੋਈ ਨਾ, ਹੁਣ ਤੈਨੂੰ ਦੱਸ ਤਾਂ ਦਿੱਤਾ, ਪਾਏ ਜਾ ਚੁੱਪ ਕਰਕੇ, ਥੋੜ੍ਹੇ ਦਿਨਾਂ ਨੂੰ ਜਾਵਾਂਗੇ ਸ਼ਹਿਰ, ਪਾਏ ਜਾ ਹੁਣ।
ਚੰਗਾ, ਇੱਧਰ ਨਾਲ ਜੇ ਨਾ ਲੱਗੀ ਮੇਰੇ।
ਹਾਂ, ਅੱਧੀ ਰਾਤ ਨੂੰ ਮੈਂ ਤੈਨੂੰ ਕਿੱਥੋਂ ਹਾਜ਼ਰ ਕਰਦਾ।
ਤੈਨੂੰ ਕੀ ਪਤਾ ਭੂਆ ਮੈਂ ਤੰਗ ਆ ਨਾ।
ਹਾਂ।
ਆਏ ਹੋ ਹੋ, ਧੱਕੇ ਖਾ ਕੇ ਆਇਆ ਨਾ, ਕੁਛ ਨਹੀਂ ਬਣਦਾ ਮੇਰੇ ਸਾਲੇ ਦਾ, ਕੋਈ ਫਾਇਦਾ ਨਹੀਂ ਨਿਕਲਿਆ ਦੋ ਵਜੇ ਨਿਕਲਣ ਦਾ।
ਕੀ ਆ ਵੇ, ਕੀ ਕੀ ਆ, ਕੀ ਆ,
ਆਏ ਆਏ
ਕਿੱਧਰ ਡਿੱਗ ਪਿਆ ਹੁਣ ਵੇ ਤੂੰ?
ਆਏ ਹੈਂ ਹੈਂ ਮੈਨੂੰ ਪਤਾ ਨਹੀਂ ਲੱਗਿਆ, ਮੈਂ ਕਿਤੇ ਮੇਰਾ ਮੰਜਾ
ਅੱਧੀ ਰਾਤ ਨੂੰ ਕੌਲੇ ਕੱਸ ਕੇ ਆ ਜਾਣਾ, ਖੜਾ ਹੋ। ਮੇਰਾ ਮੰਜਾ ਨਾਲੇ ਹੋਰ ਆ, ਤੈਨੂੰ ਮੰਜਿਆਂ ਦਾ ਤੈਨੂੰ ਪਤਾ ਨਹੀਂ ਲੱਗਦਾ, ਤੈਨੂੰ
ਪਤਾ ਨਹੀਂ ਲੱਗਿਆ, ਕੰਬਲ ਦਾ ਭੁਲੇਖਾ ਲੱਗ ਗਿਆ।
ਲੱਗ ਗਿਆ ਭੁਲੇਖਾ।
ਆਏ ਆਏ ਹਾਏ, ਭੈਣ ਚੋਦ ਕਿਵੇਂ ਧੱਕਾ ਮਾਰਦੀ ਐ
ਕਿੱਧਰ ਜਾ ਕੇ ਆਇਆ ਸੀ ਪਹਿਲਾਂ ਇਹ ਦੱਸ।
ਜਿਵੇਂ ਬਗਾਨਾ ਬੰਦਾ ਹੁੰਦਾ।
ਉੱਤੇ ਡਿੱਗ ਪਿਆ ਤੂੰ, ਮੇਰਾ ਕਿਤੇ ਸਾਹ ਬੰਦ ਕਰ ਦੇਗਾ ਤੂੰ।
ਖੇਤ ਗੇੜਾ ਮਾਰ ਕੇ ਬੜੇ ਤੋਤੇ ਫਿਰਦੇ ਡੱਕਰ ਕੇ ਆਏ,
ਤੇ ਅੱਧੀ ਰਾਤ ਨੂੰ ਕਿਹੜੇ ਤੋਤੇ ਆਉਂਦੇ ਆ ਵੇ ਪਨੀਰੀ 'ਚ?
ਉੱਲੂ ਤੇ ਕੋਚਰੀ ਨੇ ਸੱਚ ਉੱਲੂ। ਹਾਏ,
ਵੇ ਉੱਲੂ ਆਪਣੀ ਪਨੀਰੀ 'ਚ ਨਹੀਂ ਬਹਿੰਦੇ, ਉੱਲੂ ਤਾਂ ਤੂੰ ਬਣਿਆ ਫਿਰਦਾ ਰਹਿਣਾ ਰਾਤ ਨੂੰ।
ਅੱਧੇ ਘੰਟੇ ਚ ਮੁੜਾ, ਦੱਸ ਮੈਂ ਕੀ ਕਰਕੇ ਆਇਆ।
ਉੱਲੂ ਮੈਨੂੰ ਪਤਾ ਹੀ ਆ ਤੇਰਾ ਸਾਰਾ ਪਤਾ ਮੈਨੂੰ।
ਆਏ।
ਹੁਣ ਤੇਰੇ ਮਗਰ ਲੱਖੇ ਨੂੰ ਤੋਰਿਆ ਕਰੂੰਗੀ ਮੈਂ।
ਕਿਹਨੂੰ ਮਰਜ਼ੀ ਤੁਰੀ, ਮੈਂ ਕੁਛ ਨਹੀਂ ਕਰਦਾ।
ਪਤਾ ਨਹੀਂ ਨਾ ਤੂੰ ਆਪ ਪੈਣਾ ਨਾ ਮੈਨੂੰ ਪੈਣ ਦੇਣਾ ਹੈ।
ਆ ਪੱਟ ਜਾ ਮਾਰ ਦੇ ਇੱਥੇ ਮਾੜਾ ਜਿਹਾ।
ਬੇ ਮੈਥੋਂ ਤੜਾਏਗਾ ਤੂੰ ਪਟਣ ਢਾਕੇ ਨੂੰ
ਆਏ ਆਏ ਰੱਬਾ।
ਨਾ ਟਿਕੇ ਨਾ ਟਿਕਣ ਦੇਵੇ ਰਾਤ ਨੂੰ।
ਆ
ਬੇ ਤੂੰ ਨਾ ਮਾਰਿਆ ਕਰ, ਨਾ ਮਾਰਿਆ ਕਰ, ਤੇਰਾ ਕੁਝ ਖੁੱਲੀ ਹੋ ਜੂ ਤੇਰੀ।
ਉਹ ਤੂੰ ਪੈ ਜਾ, ਤੂੰ ਪੈ ਜਾ ਮੇਰੇ ਸਾਲੇ ਦੀ, ਪੈ ਜਾ ਤੂੰ, ਪੈ ਜਾ ਕੁੱਤੀ ਜਨਾਨੀ ਹੈ, ਪੈ ਜਾ ਤੂੰ।
ਪੈ ਜਾ ਹੁਣ, ਭੌਂਕੀ ਨਾ ਜਾ।
ਦੂਜਾ ਵਿਆਹ ਕਰਾਉਣਾ।
ਹੈਂ, ਕੀ ਸੁਣਿਆ ਮੈਂ?
ਮੈਂ ਕਹਿੰਦਾ ਕੀ ਕਿਹਦਾ ਵਿਆਹ ਕਰਾਂਗੇ ਆਪਾਂ?
ਕੀ ਕਿਹਦਾ ਤਾਂ ਕਰਾਂਗੇ, ਮੈਨੂੰ ਹੋਰ ਕੁਝ ਸੁਣਿਆ।
ਉਹੀ ਲੱਗਦਾ ਤੇਰੇ ਕੰਨ ਬੋਲਦੇ ਨੇ।
ਬੋਲਦੇ ਨੇ ਮੇਰੇ ਕੰਨ।
ਪੈ ਜਾ ਮੇਰਾ ਪੁੱਤ, ਪੈ ਜਾ।
ਪੈ ਜਾ ਚੁੱਪ ਕਰਕੇ।
ਆਏ ਆਏ।
ਹਾਏ, ਕਿਵੇਂ ਮੁਸਕ ਮਾਰੀ ਜਾਂਦੀ ਆਲੂਆਂ ਚੋਂ, ਸਾਰੇ ਗਲੇ ਪਿਆ। ਬੂ ਮੈਂ ਮਰ ਜਾ। ਓਹ ਹੋ ਹੋ।
ਉਹ ਕੀ ਹੋ ਗਿਆ? ਕੀ ਬੋਲੀ ਇੰਨੀ ਇੱਥੇ ਬੈਠੀ ਤੂੰ?
ਜੀ ਮੈਂ ਤਾਂ ਆਲੂ ਛਾਂਟੀ ਜਾਂਦੀ ਸੀਗੀ। ਬੇਬੇ ਤਾਂ ਕਹਿੰਦੀ ਇਹਨਾਂ ਦੀ ਸਬਜ਼ੀ ਬਣਾ ਤੂੰ, ਆਲੂ ਗਲੇ ਹੋ ਜਾਂਦੀ। ਮੈਂ ਕਿਵੇਂ ਬਣਾਵਾਂ ਸਬਜ਼ੀ?
ਉਹ ਫੇਰ ਕੀ ਹੋ ਗਿਆ ਜੇ ਇੱਕ ਦੋ ਆ ਗਏ ਵਿੱਚ ਯਾਰ, ਤੂੰ ਉਹ ਕਰਦੇ।
ਤੂੰ ਆਹ ਤਾਂ ਦੇਖ ਲੈ ਕਿਵੇਂ ਮੁਸਕ ਮਾਰੀ ਜਾਂਦਾ, ਆਲੂ ਸਾਰੇ ਗਲੇ ਪਏ ਆ।
ਓਏ ਕੁਛ ਨਹੀਂ ਹੋਇਆ, ਚੰਗੇ ਭਲੇ ਆਲੂ ਨੇ।
ਨਾ ਉਹ ਕਵਾੜ ਵੇਚਣ ਦਿੰਦੀ ਆ ਬੁੜੀ ਜੀ, ਮਨ ਮਨ ਦਾ ਸਾਰਾ ਘਰ ਭਰ ਰੱਖਿਆ ਕਵਾੜ ਨਾਲ, ਮਨ ਮਨ ਦੀ ਮੁਸਕ ਮਾਰਦੀ ਆ ਘਰੋਂ। ਕਵਾੜ ਵੇਚ ਨਹੀਂ ਸਕਦੇ ਤੁਸੀਂ?
ਤੇ ਤੂੰ ਸਫਾਈ ਕਰਾ ਦੇ ਨਾਲ ਲੱਗ ਕੇ।
ਮੈਂ ਤਾਂ ਬਥੇਰੀ ਕਰਾਈ ਇਹਨੇ ਸਫਾਈ, ਜਦੋਂ ਆਪ ਕੋਲੇ ਲੱਗੇ ਮੇਰੇ ਨਾਲ ਕਿਤੋਂ ਬਣਾ ਕੇ ਰੱਖਦੀ ਆ ਉਹ, ਮੈਂ ਤਾਂ ਸਾਰਾ ਕੁਝ ਹੀ ਕਰਾ ਦਾਂ।
ਊਂ ਵੱਡੂ ਖਾਊ ਵੱਡੂ ਖਾਊ ਕਰੀ ਜਾਂਦੀ ਓ, ਛੋਡੀ ਨੀ ਸੱਸ ਨੂੰਹਾਂ ਦੀ ਦੋ ਦੀ ਬਣਦੀ।
ਉਹ ਨਹੀਂ ਟਿਕਦੀ, ਮੈਂ ਤਾਂ ਬਥੇਰਾ ਬਣਾ ਕੇ ਰੱਖਦੀ ਆ।
ਮਾੜਾ ਮੋਟਾ ਲੱਗ ਲਗਾ ਕੇ ਕਰਾ ਦਿਆ ਕਰ।
ਮੈਂ ਤਾਂ ਕਰਾ ਦੂੰਗੀ। ਮੇਰੀ ਗੱਲ ਸੁਣ ਲਓ ਜੀ ਇੱਕ, ਨਾਲੇ ਕੀ ਕਦੇ ਔਰ ਬਾਹਰ ਵਗ ਗਿਆ, ਠੀਕ ਆ, ਮੈਨੂੰ ਵੀ ਲੈ ਕੇ ਜਾ ਘੁਮਾਉਣ, ਮੈਂ ਇੱਥੋਂ ਜੋਗਰੀਆਂਗੀ।
ਓਏ ਲੈ ਜੂੰਗਾ ਜੇ ਘਰ ਦੀਆਂ ਕਬੀਲਦਾਰੀਆਂ ਲੋਟ ਆਉਣ ਫੇਰ ਹੀ ਆ।
ਨਾ ਤਾਂ ਤੂੰ ਮੈਨੂੰ ਹਨੀਮੂਨ ਤੇ ਲੈ ਕੇ ਗਿਆਂਗਾ।
ਲੈ ਜੂੰਗਾ ਕੋਈ ਨਾ, ਘਰ ਦੇ ਕੰਮ ਕਾਰ ਨਿਬੜ ਜਾਣ ਦੇ।
ਪਤੀ ਹੈ ਤੂੰ ਕਿਹੜਾ ਲਿਜਾਏਂ, ਕੱਲਾ ਗੱਲਾਂ ਵਾਲੀਆਂ ਤੂੰ, ਕੱਲਾ ਗੱਜਣ ਵਾਲੀਆਂ, ਬਰਸਨ ਵਾਲਾ ਨਹੀਂ ਹੈਗਾ।
ਓਏ ਓਏ ਲੈ ਜੂੰਗਾ ਜੇ ਕੰਮ ਧੰਦੇ ਨਿਬੜਨ ਗਿਆ।
ਹਾਂ
ਹੁਣ ਮੂਹਰੇ ਕਣਕ ਵੱਢਣੀ ਹੈਗੀ, ਵੱਢ ਵੁੱਢ ਕੇ ਹਿਸਾਬ ਕਰਕੇ ਫੇਰ ਲਿਜਾਊਂਗਾ, ਪੱਕਾ ਲੈ ਜੂੰਗਾ।
ਪੱਕਾ? ਜੇ ਨਾ ਲੈ ਕੇ ਮੈਂ ਪਿੰਡ ਜਾਊਂਗੀ।
ਓਏ ਤੂੰ ਤਾਂ ਉਹੀ ਕਲੇਸ਼ ਮੂਹਰੇ ਰੱਖਦੀ ਆ।
ਹਾਂ ਸਿਆਪਾ ਘਰ ਦੀਆਂ, ਤੇਰੀ ਜਾਨ ਨੂੰ ਆਲੂ ਕੱਢੀ ਜਾਂਦੀ ਆ ਗਲੇ ਹੋਏ।
ਕੀ ਕਰੀਏ ਨੀ ਨੀ? ਇਹ ਸਾਰੇ ਤਾਂ ਨਹੀਂ ਗਲੇ, ਇੱਕ ਅੱਧਾ ਹੁੰਦਾ ਗਲਿਆ।
ਨਹੀਂ ਸਾਰੇ ਗਲੇ ਪਏ, ਦੂਜਿਆਂ ਨੂੰ ਵੀ ਖਰਾਬ ਕਰਨਗੇ।
ਕਰਨ ਇੱਕ ਇੱਕ ਅੱਧਾ ਗਲਿਆ ਹੁੰਦਾਗਾ ਪੁੱਤ, ਤਾਂ ਸਾਰੇ ਆਲੂ ਰੂੜੀ ਤੇ ਸਿੱਟੂਗੀ, ਐਨੇ ਮਹਿੰਗੇ ਭਾ ਦੇ।
ਬੇਬੇ ਤੂੰ ਹੀ ਤਾਂ ਕਿਹਾ ਇਹਨੂੰ।
ਕਿਹਾ ਮੈਂ ਆਖਿਆ ਇੱਕ ਅੱਧਾ ਛਾਂਟ ਲੂ, ਇੱਕ ਅੱਧਾ ਛਾਂਟ ਲੂ।
ਫਿਰ ਗਲੇ ਉਹਦੇ ਤੈਨੂੰ ਦਾਲ ਬਣਾ ਦੂੰਗੀ, ਤੂੰ ਖਾ ਲਈ।
ਦੇਖ ਲੈ ਪੁੱਤ ਕੀ ਜ਼ਬਾਨ ਲੜਾਉਂਦੀ ਆ।
ਹਾਂ ਓ ਬੇਬੇ ਫਿਰ ਤੂੰ ਆਪ ਕਰ ਲੈਂਦੀ, ਇਹਨੂੰ ਕਿਉਂ ਲਾਇਆ?
ਤੂੰ ਨਾ ਲੱਗ ਤੀਵੀਂ ਥੱਲੇ। ਬੇ ਕੀ ਕੁਸਰ ਪੁਸਰ ਕਰੀ ਜਾਂਦੇ ਸੀ ਤੁਸੀਂ?
ਉਹ ਇਹ ਤਾਂ ਬੇਬੇ ਐਂ ਕਹਿੰਦੀ ਸੀ ਕਿ ਆਪਣਾ ਕੀ ਕਾ ਬਾਹਰ ਵਗ ਗਿਆ ਘੁੰਮਣ, ਮੈਂ ਵੀ ਜਾਣਾ।
ਅੱਛਾ, ਇਹਨੂੰ ਨਾ ਕਿਸੇ ਪਾਸੇ ਲੈ ਜੀ, ਇਹਦਾ ਪਹਿਲੇ ਹੱਥਾਂ ਚੋਂ ਨਿਕਲੀ ਫਿਰਦੀ ਆ।
ਜਾਊਂਗੀ ਮੈਂ ਤਾਂ।
ਜਾ ਕੇ ਦੇਖੀ ਕਰੋ ਬਾਹਰ ਪੈਰ ਪੱਟੀ।
ਮੇਰੇ ਜਬਾਗੀ ਫੇਰ ਕੀ ਕਰ ਲੇਗੀ?
ਦੇਖ ਲੈ ਪੁੱਤ, ਕਲੇਸ਼ ਤਾਂ ਇਹ ਪਾਉਂਦੀ ਆ ਮੇਰੇ ਨਾਲ ਚੌਵੀ ਘੰਟੇ।
ਉਹ ਕਿਉਂ ਬੇਬੇ ਕਲੇਸ਼ ਪਾਉਣੀ ਹੈਗੀ?
ਪਾਉਂਦੀ ਐ ਇਹ ਗੁੱਤ ਭੱਟ ਦੂੰ ਤੇਰੀ, ਮੈਂ ਬਹੁਤ ਬੋਲਦੀ ਆ।
ਮੈਂ ਦੇਖ ਲੈ ਗੁੱਤ ਨੂੰ ਆਉਂਦੀ ਆ ਹੁਣੇ।
ਓਏ ਕਿੰਨਾ ਟਾਈਮ ਹੋ ਗਿਆ ਬੇਬੇ ਵਿਆਹ ਨੂੰ, ਅਸੀਂ ਗਏ ਨਹੀਂ ਘੁੰਮਣ ਫਿਰਨ, ਜੇ ਵਗ ਜਾਂਗੇ ਫੇਰ ਕੀ ਹੋ ਜੂ?
ਤੇਰੀ ਕਮੀ ਰਹਿ ਗਈ ਸੀ, ਲੈ ਜਾ ਇਹਨੂੰ ਬਾਹਰ।
ਜੇ ਆਹੀ ਕੁਛ ਰਿਹਾ ਆਪਾਂ ਤਾਂ ਅੱਡ ਹੋਵਾਂਗੇ, ਮੈਂ ਤਾਂ ਇਹਨਾਂ ਨਾਲ ਰਹਿੰਦੀ ਨਹੀਂ ਇਹਦੇ ਨਾਲ।
ਹੋ ਜਾ ਹੋ ਜਾ ਅੱਡਾ, ਆਹੀ ਚੰਦ ਚਾੜੇਗੀ, ਆਹੀ ਮੂੰਹ ਕਾਲਾ ਕਰਾਏਂਗੀ।
ਹਾਂ, ਅੱਡ ਹੋਊਂ ਮੈਂ ਤਾਂ, ਅੱਡ ਹੋਊਂਗੀ।
ਬੁੜੀਆਂ ਤਾਂ ਪਹਿਲਾਂ ਹੀ ਤੇਰੇ ਬਾਰੇ ਕਹਿੰਦੀਆਂ ਨੇ ਹੈ ਹੀ ਨਹੀਂ ਇਹ ਕੰਮ ਦੀ।
ਤੂੰ ਕਿੰਨੀ ਕੀ ਕੰਮ ਦੀ ਆ ਮੈਨੂੰ ਐਂ ਦੱਸ ਪਹਿਲਾਂ, ਤੂੰ ਤਾਂ ਮੇਰੇ ਪੈਰ ਵਰਗੀ ਵੀ ਨਹੀਂ।
ਮੈਂ ਬਥੇਰੀ ਕੰਮ ਦੀ ਆ। ਦੇਖ ਲੈ ਪੁੱਤ ਕੀ ਕਹਿੰਦੀ ਆ।
ਓਏ ਮੈਂ ਤਾਂ ਤੁਹਾਡੇ ਸੰਨ ਵਿਚਾਲੇ ਫਸ ਗਿਆ ਬੇਬੇ।
ਤੂੰ ਤਾਂ ਫਾਸਣੇ ਸੀ, ਬਹੂ ਦੀ ਸਾਈਡ ਨਾ ਲਿਆ ਕਰ।
ਨਾਲੇ ਮੈਂ ਉਦੋਂ ਕਿਹਾ ਬਾਪੂ ਨੂੰ ਵੀ ਬਾਪੂ ਨਾ ਵਿਆਹ, ਓਏ ਮੈਨੂੰ ਨਾ ਵਿਆਹ,
ਨਾ ਵਿਆਹ ਵਿਆਹ ਬਹਿਣਾ ਤਾਂ ਹੈਗੇ ਸੀ, ਸੌ ਚੰਦ ਚਾੜਤਾ ਸੀ ਤੂੰ।
ਤੇ ਫਿਰ ਹੁਣ ਬਣਾ ਵੀ ਲਓ ਆਪਦੀ।
ਬਣਾ ਲਓ ਆਪਦੀ। ਇਹਨੂੰ ਕਹ ਜ਼ਬਾਨ ਨਾ ਲੜਾਇਆ ਕਰੇ ਮੇਰੇ ਮੂਹਰੇ।
ਤੂੰ ਵੀ ਮੇਰੇ ਮੂਹਰੇ ਵੱਧ ਘੱਟ ਨਾ ਬੋਲਿਆ ਕਰ, ਤੈਨੂੰ ਵੀਹ ਵਾਰੀ ਆਖਿਆ ਮੈਂ।
ਓਏ ਕੀ ਰੌਲਾ ਪਾਈ ਜਾਂਦੇ ਹੋ ਭੈਣ ਗੜਾਵੇ ਤੇ? ਉਹ ਅੱਧੇ ਪਿੰਡ 'ਚ ਸੁਣੀ ਜਾਂਦਾ ਤੁਹਾਡਾ ਰੌਲਾ।
ਹਰਦੀ ਨੀ, ਦੇਖ ਲੈ ਕਲੇਸ਼ ਕਰੀ ਜਾਂਦੀ ਹੈ ਮੇਰੇ ਨਾਲ ਉਹ।
ਉਰੇ ਆਓ, ਉਰੇ ਆਓ ਪੁੱਤ, ਉਰੇ ਆਓ।
ਹਾਂ ਬਾਪੂ ਜੀ।
ਆਜੋ ਮਾੜੀ ਜਿਹੀ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ।
ਕਰ।
ਮੈਂ ਕਹਿੰਦਾ ਸੀ, ਮੈਂ ਸਾਰੇ ਬੰਦਿਆਂ ਨਾਲ ਗੱਲਬਾਤ ਕਰ ਲਈ, ਮੈਂ ਤਾਂ ਅੱਜ ਮੈਂਬਰੀ ਦੇ ਫਾਰਮ ਭਰ ਕੇ ਆਉਂ।
ਹਾਂ ਦੇਖ ਲੈ ਪੁੱਤ, ਚਾੜੂ ਇਹ ਤਾਂ ਚੰਦ ਕੋਈ।
ਓਏ ਟਿਕ ਜਾ ਬਾਪੂ ਯਾਰ, ਤੂੰ ਮੰਨ ਵੀ ਲਿਆ ਕਰ ਕਿਸੇ ਦੀ।
ਕਿਉਂ ਪਕਾਈ ਮਾਰੀ ਜਾਂਦੇ? ਮੈਂ ਪੰਜਾਹ ਵੋਟਾਂ ਤਾਂ ਪੱਕੀਆਂ ਕਰ ਲੀਆਂ, ਬੰਦੇ ਬੁੜੀ ਤੋਂ ਕਹਿੰਦੇ ਪੱਕਾ ਪਾ ਦਾਂਗੇ।
ਵੇ ਤੈਨੂੰ ਕੋਈ ਨਹੀਂ ਪਾਉਂਦਾ ਵੇ, ਉਂਗਲਾਂ ਲਾਉਂਦੇ ਆ ਟਿੱਲੇ ਵਾਲੀ ਹੋ ਰਹੀਆਂ ਤੇਰੇ ਘਰੇ ਦੇ ਤਾਂ ਪਾਉਂਦੇ ਨਹੀਂ ਵੋਟ ਤੈਨੂੰ।
ਉਹ ਤੁਸੀਂ ਵੋਟ ਪਾਓਗੇ? ਪਾਉਂਦੇ ਕਿਵੇਂ ਨਹੀਂ ਤੁਸੀਂ?
ਓਏ ਅਸੀਂ ਨਹੀਂ ਪਾਉਂਦੇ ਬਾਪੂ ਤੈਨੂੰ ਵੋਟ।
ਅਸੀਂ ਨਹੀਂ ਪਾਉਂਦੇ।
ਤੂੰ ਪਾਏਂਗੀ ਨਾ ਪੁੱਤ?
ਮੈਂ ਤਾਂ ਪਾਉਂਗੀ ਬਾਪੂ ਜੀ, ਮੇਰੀ ਵੋਟ ਤਾਂ ਪੱਕੀ ਆ,
ਆ ਦੇਖ,
ਤੂੰ ਕਿਵੇਂ ਵੋਟ ਪਾਏਂਗੀ?
ਪਾਉਂਗੀ।
ਪਾਊਗੀ ਇਹ ਤਾਂ ਹੁਣ ਕੁੜੀ ਵੋਟ, ਤੁਸੀਂ ਵੀ ਪਾਓਗੇ, ਮੈਨੂੰ ਸਾਰਾ ਪਤਾ।
ਓਏ ਬਾਪੂ ਗੱਲ ਸੁਣ, ਲੋਕ ਲਾਉਂਦੇ ਨੇ ਤੈਨੂੰ ਉਂਗਲਾਂ, ਕਿਸੇ ਨੇ ਵੋਟ ਨਹੀਂ ਪਾਉਣੀ ਤੈਨੂੰ।
ਉਹ ਵੋਟ ਨਾ ਪਾਉਣ, ਮੈਂ ਤਾਂ ਸਰਬਸੰਮਤੀ ਨਾਲ ਜਿੱਤੂ, ਮੈਂ ਇਕੱਲਾ ਫਾਰਮ ਭਰੂ, ਮੇਰੇ ਵਿਰੁੱਧ ਨਹੀਂ ਕੋਈ ਫਾਰਮ ਭਰਦਾ।
ਵੇ ਤੈਨੂੰ ਗਲਤ ਫਹਿਮੀ ਪਾਈ ਆ ਕਿਸੇ ਨੇ,
ਕਿਸੇ ਨੇ ਨਹੀਂ ਪਾਈ, ਪੱਕਾਈ ਨਾ ਮਾਰੀ ਜਾਓ। ਟੱਲੇ ਵਾਲੀ ਤੇ ਚੱਪੂ ਆਉਂਦੇ ਨੇ, ਅਸੀਂ ਮਰੂਤੀ ਲੈ ਕੇ ਜਾਂਦੇ ਹਾਂ, ਅਸੀਂ ਬਰਨਾਲੇ ਫਾਰਮ ਭਰ ਕੇ ਆਉਂਦੇ ਆਪ।
ਉਹੀ ਹਰਵਾਉਣਗੇ ਪੁੱਤ ਨੂੰ।
ਓਏ ਬਾਪੂ ਕਦੇ ਉਹੀ ਪਿੱਠ ਕਟਵਾਉਣਗੇ ਤੇਰੀ।
ਕਿਧਰੇ ਨਹੀਂ ਕਰਵਾਉਂਦੇ ਪੁੱਤ। ਐ ਕਰ ਤੂੰ ਮੇਰਾ ਕੁੜਤਾ ਤੇ ਚਾਦਰਾ ਕੱਢ ਦੇ, ਪ੍ਰੈਸ ਕਰਕੇ ਲਿਆ ਕੇ ਨਾ,
ਪ੍ਰੈਸ ਕਰਕੇ ਲਿਆਵਾਂ ਬਾਪੂ ਜੀ?
ਵੇ ਪਾਇਆ ਤਾਂ ਹੈਗਾ।
ਉਹ ਨਹਾ ਕੇ ਦੂਜਾ ਪਾਉਣਾ, ਮੈਲ ਲੱਗੀ ਪਈ ਐ ਤੇ ਹੁਣ ਬਰਨਾਲੇ ਜਾਣਾ।
ਆ ਨਿੱਕਰ ਨਿੱਕਰ ਕਿਹੜੀ ਪਾਉਂਗੇ?
ਉਹ ਫੁੱਲਾਂ ਵਾਲੀ ਚੱਕ ਲਈ ਪੁੱਤ।
ਚੱਲ ਮੈਂ ਲਿਆਉਣੀ ਆ ਬਾਪੂ ਜੀ।
ਤੈਨੂੰ ਬਾਲੇ ਨਹੀਂ ਫੁੱਲਾਂ ਵਾਲੇ ਕੱਛਾਂ ਦਾ ਪਤਾ?
ਫੇਰ ਕੀ ਹੁੰਦਾ?
ਕਿਉਂ ਪਕਾਈ ਮਾਰੀ ਜਾਂਦੇ ਹੋ?
ਫੇਰ ਕੀ ਹੁੰਦਾ, ਦੇਖ ਲੈ ਬੇਬੇ,
ਵੇ ਨੂੰਹ ਤੋਂ ਨਾ ਤਲਵਾਇਆ ਕਰ ਨਿੱਕਰ ਦੇ ਤੂੰ ਆਪਦੀ ਤੇ।
ਤੂੰ ਧੋ ਦਿਆ ਕਰ।
ਮੈਂ ਧੋਂਦੀ ਤਾਂ ਹੈਗੀ, ਹੋਰ ਕੌਣ ਧੋਂਦੀ ਆ?
ਧੋ ਲੈ, ਫੇਰ ਕੀ ਹੁੰਦਾ ਵਿਚਾਰੀ ਚੱਕ ਨਿੱਕਰਾਂ ਨਾਲ ਦੱਸ ਕੀ ਹੁੰਦਾ, ਮਰੀ ਨਹੀਂ ਐ।
ਦੇਖ ਲੈ ਬੇਬੇ, ਆਪਦੇ ਵਰਗੀ ਕਰ ਲਈ ਉਹ ਵੀ ਇਹਨੇ।
ਨਿੱਕਰਾਂ ਨਾਲ ਹੁੰਦਾ ਨਾਲੇ ਉਹ ਤਾਂ ਪਤਾ ਹੀ ਆ।
ਚੱਲ ਕੋਈ ਨਾ, ਮੈਂ ਨਹਾ ਨੂਹ ਕੇ ਜਾਨਾ। ਚੰਗਾ ਕੰਮ ਕਰ ਰਿਹਾ ਨਾ, ਕਲੇਸ਼ ਨਾ ਕਰੋ।
ਵੇ ਹਜੇ ਵੀ ਟਾਈਮ ਆ, ਹਜੇ ਵੀ ਟਾਈਮ ਆ, ਹਟ ਜਾ।
ਮੈਂ ਨਹੀਂ ਹਟਦਾ, ਮੈਂ ਤਾਂ ਫਾਰਮ ਭਰੂੰਗਾ ਅੱਜ।
ਤੈਨੂੰ ਪਤਾ ਕਿੰਨਾ ਨੰਨਾ ਪਈ ਜਾਂਦਾ?
ਨੰਨਾ ਤੁਹਾਡੇ ਨੰਨੇ ਨਾਲ ਕੀ ਹੁੰਦਾ? ਮਰੀ ਨੇ ਤਾਂ ਸਾਰੀ ਉਮਰ ਨੰਨੇ ਹੀ ਪਏ ਨੇ। ਤੂੰ ਤਾਂ ਆ ਜਦੋਂ
ਉਹ ਕਿਹਨੇ ਵੋਟ ਪਾਉਣੀ ਆ ਬਾਪੂ ਯਾਰ ਤੈਨੂੰ ਯਾਰ?
ਜਦੋਂ ਆ ਜੰਮਿਆ ਤੂੰ ਤਾਂ ਉਦੋਂ ਵੀ ਨੰਨਾ ਪਾਉਂਦੀ। ਦੇਖ ਕਿੰਨਾ ਸੋਹਣਾ ਮੇਰਾ ਗੁੱਗੂ ਮੁੱਗੂ ਹੋ ਗਿਆ
ਬੇ
ਦੇਖ ਲੈ ਬੇਬੇ।
ਬੇ ਪੁੱਤ ਚੌਰ, ਪੁੱਤ ਦੇਗਾ ਚੌਰਾ।
ਮੇਰਾ ਪੁੱਤ। ਗੁੱਸੇ ਇਹ ਆ ਆ ਤੂੰ ਮੇਰਾ ਪੁੱਤ ਨਹੀਂ ਹੈਗਾ?
ਓਏ ਇਹ ਤਾਂ ਆਈ ਆ ਬੇਬੇ, ਹੁਣ ਇਹਨੂੰ ਕੀ ਸਮਝਾਈਏ?
ਮੇਰਾ ਪੁੱਤ ਨਹੀਂ ਖਿਆਣਾ ਪੁੱਤ, ਤੂੰ ਵੋਟ ਪਾਏਗਾ ਨਾ ਮੈਨੂੰ?
ਨਹੀਂ ਪਾਉਣੀ ਪੁੱਤ, ਗੱਲਾਂ ਚ ਲਾਉਂਦਾ ਤੈਨੂੰ ਗੱਲਾਂ 'ਚ।
ਮੈਂ ਨਹੀਂ ਪਾਉਂਦਾ ਬਾਪੂ ਯਾਰ।
ਅਸੀਂ ਨਹੀਂ ਪਾਉਂਦੇ ਵੋਟ ਤੈਨੂੰ,
ਓਏ ਕੁੜੀ ਚੋਦ ਹੈ, ਇਹਨੂੰ ਮੈਂਬਰ ਨਹੀਂ ਮੈਂਬਰ ਨਹੀਂ ਕਰਿਆ ਕਰਨਗੇ ਲੋਕ ਵੀ ਮੈਂਬਰ ਨਹੀਂ ਬਣ ਗਈ ਮੈਂਬਰ ਨਹੀਂ।
ਓਏ ਸਾਨੂੰ ਲੋੜ ਨਹੀਂ ਬਾਪੂ ਤੇਰੀ ਮੈਂਬਰੀ ਦੀ ਯਾਰ,
ਸਾਨੂੰ ਨਹੀਂ ਲੋੜ ਹੈਗੀ।
ਕੁਛ ਨਹੀਂ ਹੁੰਦਾ, ਪਾ ਦੇ।
ਅਸੀਂ ਨਹੀਂ ਵੋਟ ਪਾਉਂਦੇ।
ਤੈਨੂੰ ਕਹਿ ਕਰਨਗੇ ਮੈਂਬਰ ਦਾ ਮੁੰਡਾ ਆ ਗਿਆ।
ਓਏ
ਓਏ ਕੰਜਰ ਦਾ ਦੇਖੀ
ਪੁੱਤ
ਭਲਾਉਂਦਾ ਬੇਬੇ ਇਹ।
ਚੜਾਈ ਹੋ ਜੂ ਕੰਜਰ ਦਿਓ।
ਮੈਨੂੰ ਪਤਾ ਪੁੱਤ, ਮੇਰੀ ਉਮਰ ਅੱਧੀ ਟੱਪ ਗਈ ਇਹਦੇ ਨਾਲ।
ਪੁਲਿਸ ਵਾਲੇ ਐਂ ਕਰਿਆ ਕਰਨਗੇ ਮੈਂਬਰ ਦਾ ਮੁੰਡਾ ਆ ਗਿਆ।
ਓਏ ਬਾਪੂ ਮੈਂ
ਹਾਂ ਸੱਚ, ਪੁਲਿਸ ਪੁਲਿਸ ਦਾ ਤੈਨੂੰ ਦੇਖ ਕੇ ਨਹੀਂ ਰਾਜੀ।
ਜਦੋਂ ਮੈਂਬਰ ਬਣ ਗਿਆ ਸਲੂਟ ਬਾਹਰ ਕੇ ਸਲੂਟ ਮੈਂਬਰ ਨਹੀਂ।
ਦੇਖ ਲੈ ਬੇਬੇ,
ਪਰਾਂ ਮਾਰ
ਚੰਗਾ ਚੰਗਾ ਚੰਗਾ, ਲਿਆ ਪੁੱਤ ਕੱਪੜੇ ਲਿਆ ਕਰਾਂ।
ਦੇਖ ਲੈ ਅੱਗੇ ਸਲੂਟ ਮਾਰ। ਮੈਂਬਰ ਆ ਕਿ ਐਸਐਸਪੀ ਆ ਤੂੰ?
ਇਹ ਆਈ ਨਹੀਂ ਪੁੱਤ।
ਇਹ ਨਹੀਂ ਲੋਟ ਆਉਂਦਾ ਬੇਬੇ।
ਉਹ ਲਿਆ ਭਾਈ ਪੁੱਤ ਸਵੀਟੀ ਫੜਾ ਦੇ ਕੱਪੜੇ, ਲੇਟ ਹੋਈ ਜਾਂਦੇ ਆ, ਬੰਦੇ ਆਉਣ ਵਾਲੇ ਨੇ ਉਹ।
ਆ ਗਈ ਬਾਪੂ ਜੀ।
ਲਿਆ ਕੇ ਰਾ
ਆ ਲਓ ਬਾਪੂ ਜੀ, ਪ੍ਰੈਸ ਕੀਤੀ ਪਏ ਸੀਗੇ ਕੱਪੜੇ ਤੁਹਾਡੇ।
ਲਿਆ ਭਾਈ, ਲਿਆ ਭਾਈ ਕਿਰਾ। ਹਾਂ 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 ਭਾਈ, ਲਿਆ ਭਾਈ, ਫੁੱਲਾਂ ਵਾਲਾ ਕੱਛਾ ਇਹ ਜ਼ਰੂਰੀ ਹੈ।
ਆ ਲਓ ਤੁਹਾਡਾ ਕੱਛਾ। ਬਾਪੂ ਜੀ, ਤੁਹਾਨੂੰ ਗੱਲ ਪੁੱਛਾਂ?
ਪੁੱਛ ਭਾਈ।
ਮੈਂ ਨਾ ਤੁਹਾਨੂੰ ਐਂ ਕਹਿੰਦੀ, ਜਿਹੜੇ ਤੁਸੀਂ ਯੋਕੀ ਦੀ ਅੰਡਰਵੀਅਰ ਪਾ ਕੇ ਰੱਖਦੇ ਹੋ ਘਰੇ ਤੁਸੀਂ, ਤੁਸੀਂ ਬਾਹਰ ਤੁਸੀਂ ਫੁੱਲਾਂ ਵਾਲਾ ਕੱਛਾ ਪਾਉਣੇ ਹੋਗੇ।
ਹਾਂ, ਉਹ ਉਹ ਬਾਹਰ ਭਾਈ ਫੁੱਲਾਂ ਵਾਲੀ ਪਾਉਣਾ ਪੈਂਦਾ ਹੈ।
ਤੁਸੀਂ ਥਾਈਲੈਂਡ ਵੀ ਇਹੀ ਪਾ ਕੇ ਗਏ ਸੀ ਹਨਾ?
ਹਾਂ, ਜਦੋਂ ਕੋਈ ਵੱਡਾ ਮਿਸ਼ਨ ਹੁੰਦਾ ਫਿਰ ਭਾਈ ਮੈਂ ਫੁੱਲਾਂ ਵਾਲਾ ਕੱਛਾ ਹੀ ਪਾਉਣਾ।
ਚਲੋ ਵਧੀਆ ਗੱਲ ਆ ਬਾਪੂ ਜੀ।
ਹਾਂ ਹਾਂ, ਜੋ ਥਾਈਲੈਂਡ ਗਿਆ ਸੀ ਉਦੋਂ ਵੀ ਮੈਂ ਮਿਸ਼ਨ ਤੇ ਹੀ ਗਿਆ ਸੀ, ਤੇ ਅੱਜ ਵੀ ਵੱਡਾ ਮਿਸ਼ਨ ਹੀ।
ਹਾਂ ਸਹੀ ਹੈ ਬਾਪੂ ਜੀ।
ਹੁਣ ਵੋਟਾਂ ਦੇ ਫਾਰਮ ਭਰਨ ਜਾਣੇ ਆ, ਉੱਥੇ ਅਫਸਰ ਬੈਠੇ ਹੁੰਦੇ ਨੇ। ਕਈ ਵਾਰ ਅਫਸਰ ਨਹੀਂ ਬੁੜੀ ਹੋਵੇ, ਚਾਦਰਾ ਚੂਦਰਾ ਉੱਡ ਜਾਂਦਾ ਕਿਤੇ, ਹੁਣ ਫਾਰਮ ਕੈਂਸਲ ਕਰ ਦੇਣ।
ਨਹੀਂ ਬਾਪੂ ਜੀ ਕਰਦੇ।
ਹਾਂ
ਬਾਪੂ ਚਲੋ ਨਹਾ ਲਓ, ਮੈਂ ਨਾ ਦਹੀਂ 'ਚ ਤੇਲ ਪਾਇਆ ਪਿਆਗਾ, ਉਹ ਮਸਲ ਲਿਓ ਪਿੰਡੇ ਤੇ।
ਆ ਕੋਈ ਨਾ ਕੋਈ ਨਾ, ਨਹਾਉਣਾ ਪਈ, ਮੈਂ ਨਹਾਉਣਾ ਚੱਲ ਕੇ।
ਹਾਂ ਨਹਾ ਲਓ ਤੁਸੀਂ ਜਾ ਕੇ।
ਹਾਂ ਹਾਂ, ਕੀ ਹੋ ਗਿਆ?
ਗੱਲ ਸੁਣ, ਮੈਂ ਮਕਰਾ ਆ ਨੂੰ ਤੋਂ ਕੱਛੇ ਤੇ ਹੱਥ ਲਵਾਈ ਜਾਂਦਾ।
ਦੇਖ ਲੈ ਕੱਛਾ ਲੈ, ਫੇਰ ਕੀ ਹੋ ਗਿਆ ਕੱਛੇ ਨੂੰ?
ਕੱਛਾ ਨਾ ਚੱਕਿਆ ਕਰੇ ਤਾਂ ਕੱਛਾ ਤੂੰ,
ਫੇਰ ਕੀ ਹੋ ਗਿਆ ਜੇ ਫੜਾ ਤਾਂ ਚੱਕ ਕੇ?
ਤੈਨੂੰ ਕਿੰਨੇ ਵਾਰੀ ਕਿਹਾ ਵੀ ਜਦੋਂ ਬੇਬੇ ਹੈਗੀ ਆ,
ਬੇਬੇ ਨਹੀਂ ਫੜਾਉਂਦੀ ਜਦੋਂ,
ਜਦੋਂ ਧੋ ਦਿੰਦੀ ਆ ਇਹ ਫੜਾ ਵੀ ਦਿਆ ਕਰੂ।
ਓਏ ਭੈਣ ਦੇ ਖਸਮੋ, ਕੱਛਾ ਹੀ ਇਹ, ਬੰਬ ਤਾਂ ਨਹੀਂ, ਕੱਛਾ ਹੀ ਹੈ।
ਫਿਰ ਫੜਾ ਦਿਆ ਕਰੇ।
ਇਹ ਤਾਂ ਬੰਬ ਨਾਲੋਂ ਵੱਡੀ ਚੀਜ਼ ਆ।
ਉਹ ਬੰਬ ਨਹੀਂ ਬਾਪੂ, ਐਟਮ ਬੰਬ ਆ ਇਹ।
ਓਏ ਬਸ ਓਏ, ਤੇਰਾ ਵੀ ਪੜਨ ਪੁੜਨ ਦਾ ਡਿਗਰੀਆਂ ਡੁਗਰੀਆਂ ਦਾ ਕੋਈ ਫਾਇਦਾ ਨਹੀਂ, ਤੂੰ ਵੀ ਅਨਪੜ੍ਹ ਕੁੜੀ ਚ ਉਹਦੇ ਕੱਪੜਾ ਇਹ ਕੱਪੜਾ।
ਉਹ ਨੂੰਹ ਦੀ ਤਾਂ ਬਖਸ਼ ਦਿਆ ਕਰ।
ਓਏ ਆਹ ਕੱਪੜਾ, ਆ ਵੀ ਕੱਪੜਾ, ਭੈਣ ਦੇ ਯਾਰੋ ਕਹੀ ਜੀ ਸੋਚ ਹੈ ਤੁਹਾਡੀ।
ਬੇ ਕੱਪੜੇ ਕੱਪੜੇ 'ਚ ਵੀ ਫਰਕ ਹੁੰਦਾ।
ਬਾਪੂ ਜੀ ਲੇਟ ਹੋਈ ਜਾਂਦੇ, ਤੁਸੀਂ ਨਹਾ ਲਓ ਜਲਦੀ ਵਗ ਜਾਓ।
ਫਰਕ ਹੁੰਦਾ ਉਹੀ ਨਾ ਪਕਾਈ ਮਰਿਆ ਕਰ, ਵੋਟਾਂ ਵਾਲੇ ਦਾ ਨੰਨਾ ਨਾ ਮਾਰੋ ਨਾਲੇ।
ਹਾਂ
ਨੰਨਾ ਐਦੂ ਮੁੜ ਕੇ ਨਹੀਂ ਤੇ ਕੱਛੇ ਦੇ ਹੱਥ ਲਾਉਣਾ,
ਚੰਗਾ, ਨਹੀਂ ਚੱਕਦੀ ਫਿਰ।
ਨਾਲਾ ਬਾਪੂ ਯਾਰ ਤੂੰ ਜਾ ਕੇ ਯਾਰ
ਐਦੂ ਮੁੜ ਕੇ ਕੱਛੇ ਨੂੰ ਨਾ ਆਖੀ ਨੂੰ।
ਪਾ ਚੰਗਾ ਭੈਣ।
ਵੀਹ ਵਾਰੀ ਸਮਝਾਤਾ ਇਹਨੂੰ।
ਹਾਂ ਵੀ ਨਾ ਲਾਇਆ ਕਰ ਇਹਦੇ ਚੌਰੇ ਦੇ ਕੱਛੇ ਦੇ ਹੱਥ ਨਾ ਲਾਇਆ ਕਰ, ਤੂੰ ਨਾ ਲਵੇ ਹੋ ਇਹਦੇ ਘਰ ਪੱਟ ਦੇਂਗੀ ਤੂੰ।
ਕਿਉਂ ਇਹਨੇ ਮੈਨੂੰ ਕੀ ਕਹਿਤਾ?
ਉਹ ਇੱਧਰ ਕਿੱਧਰ ਜਾਂਦੇ ਆ ਓਏ?
ਉਹ ਘਰੇ ਚੱਲਦੇ ਉਹਨਾਂ ਦੇ।
ਉਹ ਘਰੇ ਕੀ ਕਰਾਂਗੇ ਯਾਰ, ਉਹ ਉਹਨਾਂ ਦੀ ਬੁੜੀ ਜੀ ਲੜੀ ਜਾਊਗੀ ਯਾਰ ਆਪਣੇ ਨਾਲ ਯਾਰ।
ਕਿਉਂ? ਉਹ ਤਾਂ ਕਮਲੀ ਐ ਯਾਰ, ਬੋਲੀ ਜਾਂਦੇ। ਮਰੂਤੀ ਵੀ ਲਿਆਉਣੀ ਆ ਹੱਕ ਕੇ ਘਰੋਂ।
ਚੱਲ ਫਿਰ
ਕੁਛ ਨਹੀਂ ਕਹਿੰਦੀ, ਉਹ ਤੋਂ ਨਾ ਡਰਿਆ ਕਰ, ਉਹ ਤਾਂ ਉਹੀ ਭਕਾਈ ਮਾਰੀ ਜਾਂਦੀ ਰਹਿੰਦੀ ਆ।
ਠੀਕ ਆ, ਚੰਗਾ।
ਕਿਉਂ ਗੇਟ ਭੰਨਿਆ? ਹਾਂ ਵਧੀਆ।
ਕਿਵੇਂ ਆ ਲੱਖੇ? ਮੱਗਰ ਕਿੱਥੇ ਆ?
ਉਹ ਮੱਗਰ ਕਰੀ ਜਾ, ਨਹਾ ਕੇ ਹਟਿਆ।
ਠੀਕ ਆ।
ਹਾਂ, ਫਿਕਰ ਦੁਪਹਿਰੇ ਦਾ ਟਿਕ ਜਾ ਕਰੋ।
ਉਹ ਸਾਨੂੰ ਤਾਂ ਮੱਗਰ ਨੇ ਬੁਲਾਇਆ ਸੀ ਯਾਰ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ ਟਿੱਲੇ ਵਾਲਿਆ, ਕਿਵੇਂ ਆ?
ਠੀਕ ਆ ਮਾਸੀ। ਮੱਗਰ ਕਿੱਥੇ ਮਾਸੀ?
ਮੱਗਰ ਤਾਂ ਅੰਦਰ ਆ ਪੁੱਤ।
ਤਿਆਰ ਹੋ ਗਿਆ ਉਹ?
ਹਾਂ, ਹੋਈ ਜਾਂਦਾ ਤਿਆਰ, ਪੱਗ ਪੁੱਗ ਬੰਨੀ ਜਾਂਦਾ।
ਠੀਕ ਆ।
ਕੀ ਕਰਨਾ ਆਇਆ ਪੁੱਤ?
ਉਹ ਇਸ ਤੋਂ ਉਹਨੂੰ ਮਿਲਣ ਆਏ ਸੀ ਮਾਸੀ,
ਆ ਕੁਰਸੀ ਚੱਕ ਪੁੱਤ।
ਫੜਾਉਣਾ ਬੇਬੇ।
ਕਿਵੇਂ ਮਿਲਣ ਆਈ ਸੀ ਪੁੱਤ?
ਉਹਦਾ ਕੰਮ ਸੀ ਥੋੜਾ ਜਿਹਾ ਮਾਸੀ।
ਮੈਨੂੰ ਵੀ ਦੱਸ ਦੇ ਪੁੱਤ, ਕੀ ਕੰਮ ਆ?
ਓਏ ਉਹ ਇਸ ਤਾਂ ਮਾਸੀ ਵੋਟਾਂ ਦੇ ਫਾਰਮ 'ਚ ਭਰਨ ਜਾਂਦੇ ਸੀਗੇ
ਇਹੋ ਜਿਹਾ ਕੀ ਕਰਦੇ ਫਿਰਦੇ ਹੋ?
ਕਿਹਦੇ ਭਰਾਉਣੇ ਆ ਵੋਟਾਂ ਦੇ ਫਾਰਮ?
ਮੱਗਰ ਦੇ ਮੈਂਬਰੀ ਵਾਲੇ।
ਬੇ ਤੁਸੀਂ ਕਿਉਂ ਸਾਡਾ ਘਰ ਪੱਟਦੇ ਹੋ? ਉਹਨੂੰ ਪੰਜ ਵੋਟਾਂ ਨਹੀਂ ਪੈਣੀਆਂ ਪਿੰਡ ਚੋਂ।
ਉਹ ਇਹਦੇ ਵਿੱਚ ਘਰ ਪੱਟਣ ਵਾਲੀ ਕੀ ਗੱਲ ਆ ਮਾਸੀ, ਸਾਰਾ ਵਾਰਡ ਵੋਟਾਂ ਪਾਊ ਆਪਾਂ ਨੂੰ, ਟੈਨਸ਼ਨ ਨਾ ਲੈ।
ਬੇ ਤੁਸੀਂ ਸਾਡਾ ਕਿੱਲਾ ਬਕਿਆਉਂਗੇ ਕਿੱਲਾ।
ਉਹ ਬਥੇਰੇ ਰੁਪਈਏ ਨੇ, ਉਹੀ ਮਰੂ ਮਰੂ ਕਰੀ ਜਾਂਦੀ ਰਹਿਣੀ ਆ ਮਾਸੀ।
ਗੱਲ ਸੁਣ ਲੈ ਟੱਲੇ ਵਾਲੀਆ, ਜਦੋਂ ਅਸੀਂ ਘਰ ਦੇ ਮੈਂਬਰ ਤੋਂ ਉਹਨੂੰ ਵੋਟ ਨਹੀਂ ਪਾਉਂਦੇ।
ਹਾਂ, ਉਹ ਮੈਂ ਆਪੀ ਪਵਾ ਦੂੰ ਵੋਟਾਂ ਬਾਹਰੋਂ, ਬਥੇਰੀਆਂ ਵੋਟਾਂ ਨੇ ਮੇਰੇ ਹੱਥ 'ਚ।
ਬੇ ਤੂੰ ਨਾ ਉਂਗਲ ਲਾ ਉਹਦੇ, ਕਿਸੇ ਨੇ ਨਹੀਂ ਪਾਉਣੀ ਵੋਟ।
ਇਹਨੇ ਬੇਬੇ ਪੈਸੇ ਲਵਾਉਣੇ ਆਪਣੇ, ਗੱਲ ਨਹੀਂ ਬਾਤ ਨਹੀਂ।
ਉਹ ਕਿੱਧਰੇ ਨਹੀਂ ਪੈਸੇ ਲੱਗਦੇ, ਸਰਬਸੰਮਤੀ ਨਾਲ ਜਿੱਤਾਂਗੇ।
ਉਹ ਕਿਹੜੇ ਸਰਬਸੰਮਤੀ ਵਾਲਾ? ਉਹ ਚੱਜ ਦਾ ਹੈਗਾ ਤੈਨੂੰ ਪਤਾ ਪਹਿਲਾਂ?
ਓਏ ਉਹਦੀ ਤਾਂ ਬਾਹਰ ਸਲਾਮਾਂ ਹੁੰਦੀਆਂ ਨੇ, ਉਹੀ ਮਾਸੀ ਸਾਰਾ ਦਿਨ ਲੜੀ ਜਾਂਦੀ ਰਹਿਣੀ ਆ।
ਲੜਨੇ ਆ ਪੁੱਤ, ਮੈਥੋਂ ਕੋਈ ਮੈਂਬਰੀ ਮੁੰਬਰੀ ਚ ਲੋਕਾਂ ਦੀਆਂ ਚਾਹਾਂ ਨਹੀਂ ਪਈਆਂ ਇਹਨਾਂ ਨੇ। ਮੈਂਬਰੀ ਚ ਤਾਂ ਕੱਲੀਆਂ ਗਾਲਾਂ ਨੇ, ਹੋਰ ਕੀ ਹੈ ਮੈਂਬਰੀ ਚ?
ਉਹ ਗਾਲਾਂ ਨਾਲ ਹੋਰ ਵੀ ਬਹੁਤ ਗ- ਪਿੰਡ ਬਾਰੇ ਨੌਲੇਜ ਆਉਂਦੀ ਆ।
ਓਏ ਸਾਥੋਂ ਨਹੀਂ ਟੱਲੇ ਵਾਲੀਆ ਲੋਕਾਂ ਨੂੰ ਦਾਰੂ ਪਿਆਈ ਦੀ ਘਰੇ ਵੜ ਕੇ।
ਉਹ ਦਾਰੂ ਵਾਲੀ ਕੀ ਗੱਲ ਆ, ਲੱਡੂ ਵੰਡ ਦਾਂਗੇ ਯਾਰ।
ਲੱਡੂਆਂ ਤੇ ਕਿਹੜਾ ਵੋਟ ਪਾਊ ਉਹਨੂੰ?
ਓਏ ਮੈਂ ਆਪੇ ਹੀ ਪਵਾ ਦੂੰ ਵੋਟਾਂ ਯਾਰ। ਮਾ- ਮਾਸੀ ਨੰਨਾ ਨਾ ਪਾਇਆ ਕਰ।
ਪੁੱਤ ਤੂੰ ਉਂਗਲਾਂ ਲਾਉਣਾ ਮੈਨੂੰ ਪਤਾ, ਅਸੀਂ ਨਹੀਂ ਖੜੇ ਹੋਣ ਦਿੰਦੇ ਤੈਨੂੰ, ਭੱਜ ਇੱਥੋਂ।